ਹਾਂ, ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ, welcome ਕਰਦਾ। ਅੱਜ ਹੈ ਸੰਡੇ ਤੇ ਅੱਜ ਹੈ 3 ਅਗਸਤ 2025। ਤੇ ਪਿਆਰੇ ਦਰਸ਼ਕ, ਅਗਸਤ 2025 ਦਾ ਇਹ ਸਾਡਾ ਫਸਟ ਪ੍ਰੋਗਰਾਮ ਹੈ ਤੇ ਮੈਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਸੁਰਖੀਆਂ ਪ੍ਰੋਗਰਾਮ, ਜਿਸ ਨੂੰ ਅਸੀਂ ਕਹਿੰਦੇ ਹਾਂ ਨਿਊਜ਼ ਐਨਾਲਿਸਿਸ ਇੰਗਲਿਸ਼ ਵਿੱਚ। ਤੇ ਜਦੋਂ ਅਸੀਂ ਸੁਰਖੀਆਂ ਪ੍ਰੋਗਰਾਮ ਪੇਸ਼ ਕਰਦੇ ਹਾਂ ਜਾਂ ਨਿਊਜ਼ ਐਨਾਲਿਸਿਸ ਪੇਸ਼ ਕਰਦੇ ਹਾਂ, ਤਾਂ ਅਸੀਂ ਆਪਣੇ ਸਟੂਡੀਓ ਵਿੱਚ ਸਿਲੈਕਟਡ ਨਿਊਜ਼ਪੇਪਰ ਇਕੱਤਰ ਕਰਦੇ ਹਾਂ, ਜਿਸ ਤਰ੍ਹਾਂ ਅੱਜ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ। ਅਜੀਤ ਨਿਊਜ਼ਪੇਪਰ ਹੈ, ਜਗਬਾਣੀ ਹੈ, ਪੰਜਾਬੀ ਟ੍ਰਿਬਿਊਨ ਹੈ, ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ ਤੇ ਇਸ ਤੋਂ ਇਲਾਵਾ ਕੁਝ ਹੋਰ ਨਿਊਜ਼ਪੇਪਰ ਹਨ ਜਿਹੜੇ ਅੱਜ ਅਸੀਂ ਇੱਥੇ ਅਰੇਂਜ ਕੀਤੇ ਹਨ ਆਪਣੇ ਸਟੂਡੀਓ ਵਿੱਚ। ਤੇ ਜਦੋਂ ਅਸੀਂ ਨਿਊਜ਼ ਐਨਾਲਿਸਿਸ ਕਰਦੇ ਹਾਂ ਜਾਂ ਸੁਰਖੀਆਂ ਪ੍ਰੋਗਰਾਮ ਪੇਸ਼ ਕਰਦੇ ਹਾਂ, ਸਿਲੈਕਟਡ ਨਿਊਜ਼ਪੇਪਰ ਦੀਆਂ ਸਿਲੈਕਟਡ ਹੈਡਲਾਈਨਸ ਦਾ ਵਿਸ਼ਲੇਸ਼ਣ ਕੀਤਾ ਜਾਂਦਾ, ਐਨਾਲਿਸਿਸ ਕੀਤਾ ਜਾਂਦਾ। ਤੇ ਇਸ ਦੇ ਵਾਸਤੇ ਅਸੀਂ ਤਿੰਨ ਪੁਆਇੰਟਸ ਨੂੰ ਇਸ ਦਾ ਆਧਾਰ ਬਣਾਉਂਦੇ ਹਾਂ। ਉਹ ਤਿੰਨ ਪੁਆਇੰਟਸ ਕਿਹੜੇ ਕਿਹੜੇ ਹਨ? ਫਸਟ ਪੁਆਇੰਟ ਕੀ ਹੈ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਹੈ ਐਨਾਲਿਸਿਸ ਕਰਨ ਵਾਸਤੇ, ਉਸ ਦੀ ਬੈਕਗ੍ਰਾਉਂਡ ਸਟੋਰੀ ਕੀ ਹੈ, ਜਿਸ ਦਾ ਮੀਨਿੰਗ ਇਹ ਹੈ ਕਿ ਸਾਡੇ ਕੋਲ ਉਹ ਜੇ ਨਿਊਜ਼ ਕਿਸ ਤਰ੍ਹਾਂ ਚੱਲਦੀ ਆ ਰਹੀ, ਉਹਦੀ ਬੈਕਗ੍ਰਾਉਂਡ ਕੀ ਹੈ। ਸੈਕੰਡ ਪੁਆਇੰਟ ਇਹ ਹੁੰਦਾ ਹੈ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਹੈ, ਉਸ ਦੀ ਕਰੰਟ ਸਟੋਰੀ ਕੀ ਹੈ, ਕਿ ਐਟ ਪ੍ਰੈਜ਼ੈਂਟ ਉਸ ਦਾ ਕੀ ਪ੍ਰਭਾਵ ਪੈਂਦਾ ਹੈ। ਥਰਡ ਪੁਆਇੰਟ ਕੀ ਹੁੰਦਾ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਹੈ, ਉਸ ਦਾ ਫਿਊਚਰ ਕੋਰਸ ਕੀ ਹੋ ਸਕਦਾ ਹੈ। ਸੋ ਪਿਆਰੇ ਦਰਸ਼ਕੋ, ਅੱਜ ਸੰਡੇ 3 ਅਗਸਤ 2025 ਨੂੰ ਮੈਂ ਡਾਕਟਰ ਬਲਦੇਵ ਸਿੰਘ ਜੋ ਫਸਟ ਨਿਊਜ਼ ਹੈਡਲਾਈਨ ਲੈ ਰਿਹਾ, ਉਹ ਲਗਭਗ ਸਾਰੇ ਨਿਊਜ਼ਪੇਪਰਸ ਨੇ ਕਵਰ ਕੀਤੀ ਹੈ ਤੇ ਉਹ ਅਜੀਤ ਵਿੱਚ ਵੀ ਆਈ ਹੈ, ਜਗਬਾਣੀ ਵਿੱਚ ਵੀ, ਬਾਕੀ ਸਾਰੇ ਨਿਊਜ਼ਪੇਪਰ 'ਚ ਵੀ ਆਈ ਹੈ ਤੇ ਮੈਂ ਸ਼ੇਅਰ ਕਰ ਰਿਹਾ ਤੁਹਾਡੇ ਨਾਲ ਉਹ ਨਿਊਜ਼ ਕੀ ਹੈ। ਮੋਦੀ ਸਾਹਿਬ ਦੀ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਬਹੁਤ ਵੱਡੀ ਸਟੇਟਮੈਂਟ ਲੱਗੀ ਹੈ, ਦੇਸ਼ ਤੇ ਹਮਲਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਮੋਦੀ ਸਾਹਿਬ ਕਹਿ ਰਹੇ ਆ, ਟੈਰਿਫ ਜੰਗ ਵਿਚਾਲੇ ਸਵਦੇਸ਼ੀ ਨੂੰ ਉਤਸ਼ਾਹਤ ਕਰਨ ਤੇ ਦਿੱਤਾ ਜ਼ੋਰ। ਇਹ ਯੂਐਸ ਨਾਲ ਸੰਬੰਧਿਤ ਇਹਦਾ ਸਬ ਪਾਰਟ ਹੈ। ਕਿਸਾਨਾਂ ਨੂੰ ਸਨਮਾਨ ਨਿਧੀ ਦੀ 20ਵੀਂ ਕਿਸ਼ਤ ਜਾਰੀ। ਤੇ ਅਸੀਂ ਇਸ ਨਿਊਜ਼ ਦਾ ਜਿਹੜਾ ਮੇਨ ਪਾਰਟ ਆ, ਉਸ ਤੇ ਹੀ ਫੋਕਸ ਕਰਾਂਗੇ। ਉਹ ਮੇਨ ਪਾਰਟ ਕੀ ਹੈ? ਦੇਸ਼ ਤੇ ਹਮਲਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਮੋਦੀ ਸਾਹਿਬ ਕਹਿ ਰਹੇ ਹਨ ਕਿ ਸਾਡੇ ਜੋ ਭਾਰਤ ਦੇ ਦੁਸ਼ਮਣ ਹਨ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਅਸੀਂ ਪਾਕਿਸਤਾਨ ਨੂੰ ਹੀ ਦੁਸ਼ਮਣ ਮੰਨਦੇ ਹਾਂ, ਹੋਰ ਤਾਂ ਕੋਈ ਸਾਡੇ ਤੇ ਹਮਲਾ ਨਹੀਂ ਕਰਦਾ, ਪਾਕਿਸਤਾਨ ਦੇ ਨਾਲ ਹੀ ਸਾਡੀ ਜੰਗ ਚੱਲਦੀ ਆ ਰਹੀ ਹੈ ਜਦੋਂ ਦਾ ਦੇਸ਼ ਦਾ ਹਿੱਸਾ ਟੁਕੜੇ ਅਲੱਗ ਹੋਏ ਹਨ 1947 ਤੋਂ ਬਾਅਦ, ਜਦੋਂ ਪਾਕਿਸਤਾਨ ਅਲੱਗ ਹੋ ਗਿਆ ਤੇ ਭਾਰਤ ਅਲੱਗ ਹੋ ਗਿਆ। 1947 ਬਹੁਤ ਵੱਡਾ ਪੁਆਇੰਟ ਹੈ, ਮੇਜਰ, ਮੈਂ ਸਮਝਦਾ ਵੀ ਇੱਕ ਟਾਈਪ ਦਾ ਅਜਿਹਾ ਟਾਈਮ ਹੈ, ਅਜਿਹੀ ਕੈਲਕੂਲੇਸ਼ਨ, ਜਿਸ ਤੋਂ ਬਾਅਦ ਜੰਗ ਦੀ ਖਬਰਾਂ ਹੀ ਅਸੀਂ ਸੁਣਦੇ ਆ ਰਹੇ ਹਾਂ, ਸ਼ਾਂਤੀ ਕਦੇ ਹੋਈ ਨਹੀਂ ਰਹੀ।
1962 ਦੀ ਜੰਗ ਹੋਈ, 1965 ਦੀ ਜੰਗ ਹੋਈ, 1971 ਦੀ ਜੰਗ ਹੋਈ, 1990 ਚ ਹੋਈ। ਹੁਣ ਜਿਹੜਾ ਲੇਟੈਸਟ ਅਸੀਂ ਗੱਲ ਕਰਦੇ ਹਾਂ, ਹੋਰ ਵੀ ਬਹੁਤ ਸਾਰੀਆਂ ਵਿਚਾਲੇ ਜੰਗ ਹੋਈਆਂ ਹਨ ਸਾਡੇ ਨਾਲ, ਅਸੀਂ ਜੰਗ ਲੜੀਆਂ ਹਨ ਪਾਕਿਸਤਾਨ ਦੇ ਨਾਲ। ਤੇ ਲੇਟੈਸਟ ਜੇ ਗੱਲ ਕਰੀਏ, 2025 ਵਿੱਚ ਪਹਿਲਗਾਮ ਦਾ ਜਿਹੜਾ ਅਟੈਕ ਹੋਇਆ, ਜਿਹਦੇ ਵਿੱਚ 30 ਤੋਂ ਜ਼ਿਆਦਾ ਟੂਰਿਸਟ ਤੇ ਹੋਰ ਵਿਅਕਤੀ ਜਿਹੜੇ ਇੰਡੀਆ ਦੇ ਸਨ, ਜੰਮੂ ਅਤੇ ਕਸ਼ਮੀਰ ਵਿੱਚ ਮਾਰੇ ਗਏ ਸਨ। ਸੋ ਉਹਨਾਂ ਵੱਲ ਇਸ਼ਾਰਾ ਹੈ ਸਿੱਧਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਿ ਜੋ ਸਾਡੇ ਦੇਸ਼ ਵੱਲ ਬੁਰੀ ਅੱਖ ਨਾਲ ਝਾਕੇਗਾ, ਹਮਲਾ ਕਰੇਗਾ, ਅਟੈਕ ਕਰੇਗਾ, ਅਸੌਲਟ ਕਰੇਗਾ, ਕੁਝ ਵੀ ਦੇਸ਼ ਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕਰੇਗਾ, ਤਾਂ ਉਹਨਾਂ ਨੂੰ ਬਿਲਕੁਲ ਛੱਡਿਆ ਨਹੀਂ ਜਾਵੇਗਾ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਹੁਣ ਪਿਆਰੇ ਦਰਸ਼ਕੋ, ਗੱਲ ਇਹ, ਜਦੋਂ ਅਸੀਂ ਇਹ ਗੱਲ ਕਰਦੇ ਹਾਂ, ਇਹ ਗੱਲ ਕਾਫੀ ਪੁਰਾਣੀ ਹੋ ਚੁੱਕੀ ਹੈ। ਸਾਡੇ ਦੇਸ਼ ਦੇ ਰੱਖਿਆ ਮੰਤਰੀ, ਡਿਫੈਂਸ ਮਿਨਿਸਟਰ ਵਾਰ-ਵਾਰ ਸਟੇਟਮੈਂਟ ਦਿੰਦੇ ਹਨ ਕਿ ਸਾਡਾ ਦੇਸ਼ 100% ਤਿਆਰ ਹੈ। ਜੇ ਤਿਆਰ ਹੈ, ਸਾਡੇ ਦੇਸ਼ ਤੇ ਹਮਲੇ ਕਿਉਂ ਹੁੰਦੇ ਹਨ? ਸਾਡੀ ਇੰਟੈਲੀਜੈਂਸ ਇੰਨੀ ਕਾਬਲ ਕਿਉਂ ਨਹੀਂ ਹੈ? ਸਾਡੇ radar station, radar system, intelligence, Border Security Force, ਬਹੁਤ ਸਾਰੀਆਂ ਹੋਰ ਸਾਡੀਆਂ ਫੋਰਸਸ ਹਨ। ਸਾਡੇ ਨਵਾਂ ਸਿਸਟਮ ਹੈ ਜਿਹੜਾ ਇਲੈਕਟ੍ਰੋਨਿਕ ਸਿਸਟਮ ਹੈ, ਉਹ ਵੀ ਕਿਤੇ ਨਾ ਕਿਤੇ ਫੇਲ ਹੋ ਜਾਂਦਾ, ਪਤਾ ਨਹੀਂ ਲੱਗਦਾ ਕਿ ਕਿੱਥੇ ਕੀ ਹੋ ਰਿਹਾ, ਕਦੋਂ ਕੋਈ ਬਾਹਰਲਾ ਦੇਸ਼ ਸਾਡੇ ਦੇਸ਼ ਤੇ ਅਟੈਕ ਕਰਕੇ ਭੱਜ ਜਾਂਦਾ ਤੇ ਦੇਸ਼ ਦਾ ਸੱਤਿਆਨਾਸ਼ ਕਰਦਾ, ਲਹੂ ਲੁਹਾਨ ਹੁੰਦਾ, ਬਲੱਡ ਸ਼ੈਡ ਹੁੰਦਾ, ਲੋਕਾਂ ਦੀ ਹੱਤਿਆ ਹੋ ਜਾਂਦੀ ਹੈ। ਇਹ ਗੱਲ ਮੈਨੂੰ ਯਾਦ ਆ ਰਹੀ ਹੈ, ਮੈਂ ਤੁਹਾਡੇ ਨਾਲ ਬਿਲਕੁਲ ਸ਼ੇਅਰ ਕਰਾਂਗਾ। ਪੰਜਾਬ ਦੇ ਸੰਬੰਧ 'ਚ ਕੋਈ ਖਬਰ ਛਪੀ ਸੀ, ਕੁਝ ਮਹੀਨੇ ਪਹਿਲਾਂ ਦੀ ਗੱਲ ਹੈ, ਤੇ ਮੈਂ ਇਹ ਜਿਹੜਾ ਪ੍ਰੋਗਰਾਮ, ਸੁਰਖੀਆਂ ਪ੍ਰੋਗਰਾਮ ਪੇਸ਼ ਕਰਦੇ ਹਾਂ, ਉਹ 'ਚ ਮੈਂ ਸ਼ੇਅਰ ਵੀ ਕੀਤੀ ਸੀ। ਲੋਕਾਂ ਨੂੰ ਸੱਦਾ ਦਿੱਤਾ ਗਿਆ ਸੀ ਵੀ ਅਗਰ ਕਿਤੇ ਡਰੋਨ ਉਹਨੂੰ ਦਿਖਾਈ ਦੇਵੇ ਤਾਂ ਉਹਦੀ ਸੂਚਨਾ ਦਿੱਤੀ ਜਾਵੇ। ਵੀ ਡਰੋਨ ਦੀ ਸੂਚਨਾ, ਅਪੀਅਰੈਂਸ ਦੀ ਸੂਚਨਾ ਲੋਕ ਕਿੱਦਾਂ ਦੇ ਸਕਦੇ ਹਨ? ਸਵਾਲ ਇਹ, ਸਾਡੇ ਦੇਸ਼ ਦਾ ਸਿਸਟਮ, ਫੌਜ ਦਾ ਸਿਸਟਮ, ਇੰਟੈਲੀਜੈਂਸ ਦਾ ਸਿਸਟਮ ਜਾਂ ਪੁਲਿਸ ਦਾ ਸਿਸਟਮ, ਉਹ ਇੰਨਾ ਐਕਟਿਵ ਕਿਉਂ ਨਹੀਂ ਹੈ ਕਿ ਆਪ ਅੰਦਾਜ਼ਾ ਲਾ ਸਕੇ, ਆਪ ਦੀ ਕੈਲਕੂਲੇਸ਼ਨ ਕਰ ਸਕੇ ਕਿ ਸਾਡੇ ਦੇਸ਼ ਤੇ ਕੋਈ ਅਟੈਕ ਹੋ ਸਕਦਾ ਹੈ? ਸੋ ਬਹੁਤ ਸਾਰੇ ਦੇਸ਼ ਤੇ ਅਟੈਕ ਹੋਏ ਹਨ ਜਿਨ੍ਹਾਂ ਦੀ ਭਾਰਤ ਸਰਕਾਰ ਕੋਈ ਜਵਾਬਦੇਹੀ ਨਹੀਂ ਕਰ ਸਕਿਆ। ਤੇ ਆਪੋਜੀਸ਼ਨ ਨੇ ਵਾਰ-ਵਾਰ ਇਹ ਤੁਹਮਤ ਲਾਈ ਹੈ, ਐਲੀਗੇਸ਼ਨ ਲਾਇਆ ਕਿ ਇਹਨਾਂ ਅਟੈਕ ਤੋਂ ਜਿਹੜੀ ਪ੍ਰੋਟੈਕਸ਼ਨ ਵਿੱਚ ਭਾਰਤ ਸਰਕਾਰ, ਮੋਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਆਰਐਸਐਸ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਹੁਣੇ ਹੁਣੇ ਜਿਹੜਾ ਪਹਿਲਗਾਮ ਦਾ ਅਟੈਕ ਹੋਇਆ, ਉਸ ਤੋਂ ਬਾਅਦ ਮਈ ਵਿੱਚ ਹੋਇਆ, ਉਸ ਤੋਂ ਬਾਅਦ ਮਈ ਵਿੱਚ, ਹਾਂ, ਅਪ੍ਰੈਲ ਚ ਹੋਇਆ ਸੀ, ਉਸ ਤੋਂ ਬਾਅਦ ਮਈ ਵਿੱਚ ਉਸ ਦਾ ਭਾਰਤ ਸਰਕਾਰ ਨੇ ਦਾਅਵਾ ਕੀਤਾ ਕਿ ਅਸੀਂ ਬਦਲਾ ਲੈ ਲਿਆ। ਜੋ ਅੱਤਵਾਦੀ ਹਨ, ਟੈਰੋਰਿਸਟ ਹਨ, ਮਿਲੀਟੈਂਟ ਹਨ ਪਾਕਿਸਤਾਨ ਦੇ, ਉਹਨਾਂ ਦੇ ਨੌ ਸਟੇਸ਼ਨਾਂ ਤੇ ਜ਼ਬਰਦਸਤ ਤਾਬੜਤੋੜ ਹਮਲਾ ਕਰਕੇ ਨੌ ਸਟੇਸ਼ਨ ਤਬਾਹ ਕੀਤੇ ਹਨ।
ਪਰੰਤੂ ਇੱਥੇ ਗੱਲ ਇਹ ਵੀ ਆ ਰਹੀ ਕਿ ਟਰੰਪ ਜਿਹੜੇ USA ਦੇ ਪ੍ਰੈਜ਼ੀਡੈਂਟ ਹਨ, ਉਹਨਾਂ ਨੇ ਇੰਟਰਵੀਨ ਕਰਕੇ ਇਹ ਹਮਲਾ ਜੋ ਪਾਕਿਸਤਾਨ ਤੇ ਹਮਲਾ ਕਰ ਰਿਹਾ ਸੀ ਭਾਰਤ ਜਾਂ ਬਦਲਾ ਲੈ ਰਿਹਾ ਸੀ, ਉਸ ਨੂੰ ਵਿਚਾਲੇ ਹੀ ਰੁਕਵਾ ਦਿੱਤਾ, ਜਿਸ ਨੂੰ ਨਾਂ ਦਿੱਤਾ ਗਿਆ ਹੈ ਆਪਰੇਸ਼ਨ ਸਿੰਦੂਰ। ਸਿੰਦੂਰ ਆਪਰੇਸ਼ਨ ਦਾ ਨਾਂ ਦਿੱਤਾ ਗਿਆ ਤੇ ਆਪੋਜੀਸ਼ਨ ਤੇ ਬਾਰ-ਬਾਰ ਅਟੈਕ ਕਰ ਰਹੀ ਕਿ ਇਸ ਸਿੰਦੂਰ ਅਟੈਕ ਵਿੱਚ ਜੋ ਬਦਲਾ ਲਿਆ, ਜੋ ਡਿਕਲੇਅਰ ਕੀਤਾ ਭਾਰਤ ਨੇ, ਉਹ ਚ ਸਾਡੇ ਦੇਸ਼ ਬੁਰੀ ਤਰ੍ਹਾਂ ਫੇਲ ਹੋਇਆ ਔਰ ਇਹਦੇ ਵਿੱਚ ਟਰੰਪ ਦਾ ਬਹੁਤ ਵੱਡਾ ਇੰਟਰਵੈਂਸ਼ਨ ਰਹੀ ਹੈ, ਜਿਹਦੇ ਕਾਰਨ ਭਾਰਤ ਨੇ ਆਪਣੇ ਹਮਲੇ ਰੋਕੇ ਤੇ ਚਾਈਨਾ ਨੇ ਅੰਦਰੋਂ ਗਤੀ ਪਾਕਿਸਤਾਨ ਦੀ ਹੈਲਪ ਕੀਤੀ ਹੈ। ਸੋ ਪਿਆਰੇ ਦਰਸ਼ਕੋ, ਬੜੀਆਂ ਅਜੀਬੋ-ਗਰੀਬ ਖਬਰਾਂ ਹਨ ਜਿਹੜੀਆਂ ਸਾਡੇ ਦੇਸ਼ ਦਾ ਜਿਹੜਾ ਮੈਂ ਸਮਝਦਾ ਸਿਸਟਮ ਹੈ ਜਾਂ ਜਿਹੜਾ ਸਾਡੇ ਦੇਸ਼ ਦਾ ਇਮੇਜ ਹੈ, ਉਸ ਨੂੰ ਤਾਰ-ਤਾਰ ਕਰਦੀਆਂ ਨੇ। ਇਹਦੇ ਬਾਰੇ ਸੋਚਣ ਤੇ ਵਿਚਾਰਨ ਦੀ ਲੋੜ ਹੈ। ਇਸ ਤੋਂ ਬਾਅਦ ਅਸੀਂ ਅਗਲੀ ਖਬਰ ਤੇ ਚੱਲਦੇ ਹਾਂ। ਪਿਆਰੇ ਦਰਸ਼ਕੋ, ਸਾਡੇ ਦੇਸ਼ ਵਿੱਚ ਸਾਡੇ ਦੇਸ਼ ਦੀ ਆਬਾਦੀ ਜੋ ਲੇਟੈਸਟ ਅੰਕੜਾ ਆ ਰਿਹਾ, ਪਾਪੂਲੇਸ਼ਨ ਕਲੌਕ, ਹੁਣੇ-ਹੁਣੇ ਤੁਸੀਂ 11 ਜੁਲਾਈ ਨੂੰ ਪਾਪੂਲੇਸ਼ਨ ਡੇ ਮਨਾਇਆ। ਅਸੀਂ ਵੀ 11 ਜੁਲਾਈ ਦੇ ਸੰਬੰਧ ਵਿੱਚ ਇਸੇ ਹੀ ਆਪਣੇ ਸਟੂਡੀਓ ਤੋਂ ਵਿਸ਼ੇਸ਼ ਪ੍ਰੋਗਰਾਮ ਬਕਾਇਦਾ ਟੈਲੀਕਾਸਟ ਕੀਤਾ ਸੀ, ਡਿਸਕਸ਼ਨ ਹੋਈ ਸੀ। ਸਾਡੇ ਦੇਸ਼ ਦੀ ਆਬਾਦੀ ਉਹ ਚਾਈਨਾ ਤੋਂ ਕ੍ਰਾਸ ਕਰ ਗਈ ਹੈ, ਚਾਈਨਾ ਤੋਂ ਅੱਗੇ ਲੰਘ ਗਈ, 146 ਕਰੋੜ ਹੈ। ਚਾਈਨਾ ਦੀ ਆਬਾਦੀ 141 ਕਰੋੜ ਹੈ। ਹੁਣ ਗੱਲ ਆ ਰਹੀ 141 ਕਰੋੜ ਤੇ 46 ਕਰੋੜ ਦੀ, ਅਸੀਂ ਗੱਲ ਕਰਦੇ ਹਾਂ, 146 ਕਰੋੜ ਦੀ ਆਬਾਦੀ ਆ ਤੇ ਸਾਡੇ ਦੇਸ਼ ਔਰਤਾਂ ਦੀ ਬਹੁਤ ਵੱਡੀ ਗਿਣਤੀ ਹੈ। ਔਰਤਾਂ ਅਸੀਂ ਆਮ ਤੌਰ ਤੇ ਕਹਿੰਦੇ ਹਾਂ 50% ਹਨ ਪੂਰੀ ਆਬਾਦੀ ਦਾ। ਔਰ ਇਹ ਵੀ ਕਿਹਾ ਜਾਂਦਾ ਕਿ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਬਹੁਤ ਵੱਡਾ ਨਾਅਰਾ ਦਿੱਤਾ, ਸਲੋਗਨ ਦਿੱਤਾ, ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਪਰੰਤੂ ਜਦੋਂ ਇੰਡੈਕਸ ਛਾਪਿਆ ਜਾਂਦਾ ਇੰਟਰਨੈਸ਼ਨਲ ਲੈਵਲ ਤੇ, ਵਰਲਡ ਲੈਵਲ ਤੇ, ਤਾਂ ਸਾਡਾ ਦੇਸ਼ ਕਿਉਂ ਰੇਪ ਕੈਪੀਟਲ ਡਿਕਲੇਅਰ ਕੀਤਾ ਜਾਂਦਾ? ਹਰ ਡੇਲੀ 88 ਤੋਂ ਜ਼ਿਆਦਾ ਰੇਪ ਹੁੰਦੇ ਹਨ, ਔਰਤਾਂ ਦੀ ਮਾਰ ਕੁਟਾਈ ਹੁੰਦੀ, ਬਲੱਡਸ਼ੈਡ ਹੁੰਦਾ ਹੈ ਤੇ ਉਹਨਾਂ ਦਾ ਮਰਡਰ ਵੀ ਕੀਤਾ ਜਾਂਦਾ। ਬਹੁਤ ਬੁਰੀ ਹਾਲਤ ਹੈ, ਡਾਈਵੋਰਸ ਦਾ ਰੇਟ ਬਹੁਤ ਜ਼ਿਆਦਾ ਇੰਡੀਆ 'ਚ। ਹੁਣ ਜਿਹੜੀ ਮੇਰੀ ਖਬਰ ਸਾਡੇ ਸਾਹਮਣੇ ਪਈ ਹੈ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਸੀ ਬੈਕਗ੍ਰਾਉਂਡ ਨੂੰ ਲੈ ਕੇ ਚੱਲਦੇ ਹਾਂ, ਸਾਬਕਾ ਸੰਸਦ ਮੈਂਬਰ ਪ੍ਰਜਵਲ ਰੇਵੰਨਾ ਨੂੰ ਜਬਰ ਜਨਾਹ ਦੇ ਮਾਮਲੇ 'ਚ ਉਮਰ ਕੈਦ, ਅਦਾਲਤ ਨੇ 10 ਲੱਖ ਦਾ ਜੁਰਮਾਨਾ ਵੀ ਸੁਣਾਇਆ। ਪਿਆਰੇ ਦਰਸ਼ਕੋ, ਬੜੀ ਮਹੱਤਵਪੂਰਨ ਖਬਰ ਹੈ। ਇਹਦੇ ਨਾਲ ਕੁਝ ਪੁਆਇੰਟਸ ਮੈਂ ਹੋਰ ਐਡ ਕਰਦਾ, ਤੁਹਾਨੂੰ ਸੁਣ ਕੇ ਬਹੁਤ ਹੈਰਾਨੀ ਹੋਏਗੀ ਤੇ ਗੁੱਸਾ ਵੀ ਆਏਗਾ, ਤੁਹਾਡਾ ਖੂਨ ਖੌਲੇਗਾ ਕਿ ਸਾਡੇ ਜਿਹੜੇ ਐਮਪੀ ਹਨ, ਮੈਂਬਰ ਪਾਰਲੀਮੈਂਟ ਹਨ, ਕਿ ਉਹ ਇੱਥੇ ਮੈਂਬਰ ਪਾਰਲੀਮੈਂਟ ਇਸ ਕਰਕੇ ਬਣਦੇ ਹਨ ਤਾਂ ਕਿ ਖੂਨ ਖਰਾਬਾ ਕਰ ਸਕਣ, ਕਾਨੂੰਨ ਨੂੰ ਤੋੜ ਸਕਣ, ਕਾਨੂੰਨ ਦਾ ਰਾਜ ਜੋ ਚੱਲਦਾ ਉਸ ਨੂੰ ਭੰਨ ਦੇਣ। ਮੈਂ ਪਹਿਲਾਂ ਵੀ ਗੱਲ ਕਰਦਾ ਕਿ ਸਾਡੇ ਦੇਸ਼ 'ਚ ਕਾਨੂੰਨ ਦਾ ਰਾਜ ਹੈ ਕਿੱਥੇ? Where is the rule of the law? ਸਾਡੇ ਦੇਸ਼ ਦਾ ਸੰਵਿਧਾਨ ਬਣਿਆ, ਕੋਈ ਰੂਲ ਆਫ the law ਕਿਤੇ ਨਜ਼ਰ ਨਹੀਂ ਆ ਰਿਹਾ। ਜਿਹੜਾ ਮੈਂ ਤੁਹਾਨੂੰ ਮੈਂਬਰ ਦਾ ਨਾਂ ਲਿਆ, ਇੱਕ ਖਬਰ ਛਪੀ ਹੈ ਸਾਡੇ ਕੋਲ ਬੰਗਲੌਰ ਤੋਂ, ਇਹ ਦੇਵ ਗੌੜਾ ਹੋਇਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਦਾ ਲੜਕਾ ਹੈ।
ਉਸੇ ਲੜਕੇ ਨੇ ਰੇਪ ਕੀਤਾ ਕਿਸੇ ਔਰਤ ਦਾ ਤੇ 10 ਸਾਲ ਦੀ ਉਹਨੂੰ ਸਜ਼ਾ ਸੁਣਾਈ ਗਈ ਹੈ, 10 ਲੱਖ ਜੁਰਮਾਨਾ ਵੀ ਸੁਣਾਇਆ ਗਿਆ ਹੈ। ਉਹ ਐਮਪੀ ਹੈ ਖੁਦ, ਐਮਪੀ, ਮੈਂਬਰ ਪਾਰਲੀਮੈਂਟ। ਇਦਾਂ ਲੱਗਦਾ ਮੈਂਬਰ ਪਾਰਲੀਮੈਂਟ ਬਣਦੇ ਕਾਹਦੀ ਖਾਤਰ ਹਨ? ਸਿਰਫ ਬਲੱਡਸ਼ੈਡ, ਸਕੈਮ, ਧੋਖਾਧੜੀ, ਰਿਸ਼ਵਤਖੋਰੀ ਕਰਨ ਵਾਸਤੇ ਲੱਗਦੇ ਹਨ ਤੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹਨ। ਸੋ ਇਹ ਸਾਡੇ ਲਈ ਬਹੁਤ ਹੀ ਦਰਦਨਾਕ ਖਬਰ ਹੈ। ਸਾਡੇ ਭਾਰਤ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਹੈ, ਪਾਰਲੀਮੈਂਟ ਦੇ ਮੱਥੇ ਤੇ ਬੜਾ ਵੱਡਾ ਕਲੰਕ ਲੱਗਦਾ ਇਹ ਕਿ ਇਹ ਸਾਡੇ ਪਾਰਲੀਮੈਂਟ ਦੇ ਮੈਂਬਰ ਹਨ ਜਿਹੜੇ ਲੜਕੀਆਂ ਦੇ ਨਾਲ, ਔਰਤਾਂ ਨਾਲ ਜਬਰ ਜਨਾਹ ਕਰਦੇ ਹਨ। ਤੇ ਉਹ ਸਾਡੇ ਸਾਹਮਣੇ ਖਬਰ ਪਈ ਹੈ, ਮੇਨ ਹੈਡਲਾਈਨ ਅਜੀਤ 'ਤੇ ਲੱਗੀ, ਕੁਝ ਹੋਰ ਨਿਊਜ਼ਪੇਪਰ ਵਿੱਚ ਲੱਗੀ ਹੋਈ ਹੈ। ਸੋ ਮੈਂ ਕਹਿ ਰਿਹਾ ਕਿ ਇਹ ਖਬਰ ਬੜੀ ਸਾਡੇ ਲਈ ਬਹੁਤ ਮਤਲਬ ਦਰਦਨਾਕ ਹੈ। ਇੱਥੇ ਮੈਂ ਕਰੈਕਸ਼ਨ ਕਰਦੇ ਹਾਂ, ਜਿਹੜੀ ਮੈਂ ਗੱਲ ਕੀਤੀ ਸੀ ਕਿ ਪ੍ਰਜਵਲ ਰੇਵੰਨਾ ਇਹ ਦੇਵ ਗੌੜਾ ਦਾ ਲੜਕਾ ਹੈ, ਲੜਕਾ ਨਹੀਂ ਹੈ, ਉਸ ਦਾ ਪੋਤਰਾ ਹੈ। ਦੇਵ ਗੌੜਾ ਦੇ ਪੋਤਰੇ ਪ੍ਰਜਵਲ ਰੇਵੰਨਾ ਨੂੰ ਜਬਰ ਜਨਾਹ ਦੇ ਮਾਮਲੇ 'ਚ ਉਮਰ ਕੈਦ ਦੀ ਸਜ਼ਾ, ਉਮਰ ਕੈਦ, ਲਾਈਫ ਇੰਪ੍ਰਿਜ਼ਨਮੈਂਟ, ਪੂਰੀ ਲਾਈਫ ਆਪਣੀ ਉਹ ਜੇਲ੍ਹ ਵਿੱਚ ਗੁਜ਼ਾਰੇਗਾ, ਕਿਉਂਕਿ ਬਹੁਤ ਹੀ ਘਿਨਾਉਣਾ, ਬਹੁਤ ਹੀ ਮੈਂ ਸਮਝਦਾ ਬਲੇਟੈਂਟ ਉਸਨੇ ਕ੍ਰਾਈਮ ਕੀਤਾ ਹੈ ਜਿਹੜਾ ਕਿ ਔਰਤਾਂ ਦੇ ਖਿਲਾਫ ਹੋ ਰਿਹਾ, ਨਹੀਂ ਹੋਣਾ ਚਾਹੀਦਾ। ਪਿਆਰੇ ਦਰਸ਼ਕੋ, ਇਸ ਤੋਂ ਬਾਅਦ ਮੈਂ ਨੈਕਸਟ ਨਿਊਜ਼ ਤੇ ਚੱਲਦਾ। ਅਗਲੀ ਨਿਊਜ਼ ਸਾਡੇ ਡੇਲੀ ਸੋਸ਼ਲ ਮੀਡੀਆ ਤੇ ਜੋ ਸਾਡੇ ਕੋਲ ਨਿਊਜ਼ਪੇਪਰ ਆਉਂਦੀ ਹਨ ਡੇਲੀ, ਉਹਦਾ ਮੀਡੀਅਮ ਬਣ ਰਹੀ ਹੈ। ਉਹ ਕੀ ਹੈ? ਅਕਾਲੀ ਦਲ ਨਾਲ ਸੰਬੰਧਿਤ ਹੈ। ਮਜੀਠੀਆ, ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਵਿੱਚ ਵਾਧਾ, ਵੀਡੀਓ ਕਾਨਫਰੰਸ ਵਿੱਚ ਜਰੀਏ ਹੋਈ ਪੇਸ਼ੀ। ਹੁਣ ਤੁਸੀਂ ਨੋਟ ਕੀਤਾ ਹੋਣਾ, ਇਹ ਖਬਰ ਲੱਗੀ ਆ ਐਸਏਐਸ ਨਗਰ ਮੋਹਾਲੀ ਤੋਂ। ਇਸ ਸਮੇਂ ਬਿਕਰਮ ਮਜੀਠੀਆ ਨਾਭੇ ਦੀ ਇੱਕ ਜੇਲ੍ਹ ਵਿੱਚ ਬੰਦ ਹਨ, ਨਜ਼ਰਬੰਦ ਹਨ। ਤੇ ਬਿਕਰਮ ਮਜੀਠੀਆ ਅਕਾਲੀ ਦਲ ਦਾ ਇੱਕ ਮੁੱਖ ਚਿਹਰਾ ਵੀ ਹੈ, ਪਰੰਤੂ ਇੱਥੋਂ ਇਦਾਂ ਲੱਗਦਾ ਕਿ ਅਕਾਲੀ ਦਲ ਤੇ ਬਹੁਤ ਵੱਡਾ ਧੱਬਾ ਲੱਗ ਗਿਆ, ਕਿਉਂਕਿ ਇਹ ਬਾਰ-ਬਾਰ ਦੱਸਿਆ ਗਿਆ ਕਿ ਬਹੁਤ ਲੰਬੇ ਸਮੇਂ ਤੋਂ ਬਿਕਰਮ ਮਜੀਠੀਆ ਜਿਹੜਾ ਸਾਡਾ ਡਰੱਗ ਟ੍ਰੇਡ ਹੈ, ਚਿੱਟੇ ਦਾ ਟ੍ਰੇਡ ਹੈ, ਹੈਰੋਇਨ, ਉਹਦਾ ਪਾਰਟਨਰ ਹੈ ਤੇ ਉਸ ਦਾ ਉਹ ਚ ਲੀਡਿੰਗ ਰੋਲ ਹੈ। ਇਸ ਸਮੇਂ ਕਾਹਦੀ ਖਾਤਰ ਉਹਨੂੰ ਅਰੈਸਟ ਕੀਤਾ ਗਿਆ, ਕਾਹਦੀ ਖਾਤਰ ਉਹਨੂੰ ਜੇਲ੍ਹ ਵਿੱਚ ਡੱਕਿਆ ਗਿਆ? ਇਸ ਕਰਕੇ ਡੱਕਿਆ ਗਿਆ ਕਿ ਉਸ ਦੇ ਕੋਲੇ ਜਿਹੜੇ ਆਮਦਨ ਦੇ ਨੋਨ ਸੋਰਸ ਹਨ, ਉਸ ਤੋਂ ਜ਼ਿਆਦਾ ਜਾਇਦਾਦ ਬਣਾਈ ਆ। ਉਹਦੇ ਕੋਲ ਪ੍ਰਾਪਰਟੀ ਬਹੁਤ ਜ਼ਿਆਦਾ, ਜੋ ਉਹਦੇ ਸੋਰਸ ਆ ਇਨਕਮ ਦੇ ਬਹੁਤ ਘੱਟ ਹਨ। ਆਖਰ ਇਹ ਪ੍ਰਾਪਰਟੀ ਆਈ ਕਿੱਥੋਂ ਹੈ? ਇਸ ਕਰਕੇ ਕੁਝ ਮਹੀਨਿਆਂ ਤੋਂ ਜਿਹੜੀ ਪੰਜਾਬ ਦੀ ਜਿਹੜੀ ਸਾਡੀ ਸਰਕਾਰ ਹੈ, ਆਮ ਆਦਮੀ ਪਾਰਟੀ, ਜਿਸ ਦੀ ਅਗਵਾਈ ਕਰ ਰਹੇ ਹਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਕਹਿੰਦੇ ਸੀ ਵੀ ਇਸ ਨੂੰ ਸਬਕ ਸਿਖਾਉਣਾ ਜ਼ਰੂਰੀ ਆ, ਕਿਉਂਕਿ ਇਹ ਜ਼ਿਆਦਾ ਅਵਾ ਤਵਾ ਬੋਲਦਾ। ਮੈਂ ਨਹੀਂ ਕਹਿੰਦਾ, ਨਿਊਜ਼ਪੇਪਰ ਕਹਿੰਦੇ ਆ, ਸੋਸ਼ਲ ਮੀਡੀਆ ਕਹਿ ਰਿਹਾ, ਜੋ ਸਾਡਾ ਸਾਰਾ ਮੀਡੀਆ ਕਹਿ ਰਿਹਾ, ਉਹ ਕਹਿ ਰਿਹਾ। ਸੋ ਇੱਕ ਵਾਰੀ ਉਸ ਨੂੰ ਅਰੈਸਟ ਕਰ ਲਿਆ ਤੇ ਹੁਣ ਉਸ ਦੀ ਕੋਈ ਜ਼ਮਾਨਤ ਵੀ ਨਹੀਂ ਹੋ ਰਹੀ, ਕੋਈ ਬੇਲ ਨਹੀਂ ਮਿਲ ਰਹੀ। ਮਜੀਠੀਆ ਦੀ ਨਿਆਂਇਕ ਹਿਰਾਸਤ ਵਾਧਾ ਹੋਇਆ, ਜਿਹੜੇ ਜੁਡੀਸ਼ੀਅਲ ਕਸਟਡੀ ਵਿੱਚ ਵਾਧਾ ਹੋਇਆ ਲਗਾਤਾਰ, ਤੇ ਉਸ ਦੀ ਵਾਈਫ ਲਗਾਤਾਰ ਬਿਆਨ ਤੇ ਬਿਆਨ ਦੇ ਰਹੀ ਹੈ ਕਿ ਅਸੀਂ ਨਿਰਦੋਸ਼ ਹਾਂ।
ਜੇ ਨਿਰਦੋਸ਼ ਆ ਤੇ ਅਦਾਲਤ ਵਿੱਚ ਕਿਉਂ ਨਹੀਂ ਸਿੱਧ ਕਰ ਸਕੇ? ਇਹ ਬਹੁਤ ਵੱਡਾ ਮਸਲਾ ਹੈ। ਪਿਆਰੇ ਦਰਸ਼ਕੋ, ਅਕਾਲੀ ਦਲ ਦੀ ਜਿਹੜੀ ਹਕੂਮਤ ਆ, ਉਹ ਤੇ ਬਹੁਤ ਵੱਡਾ ਧੱਬਾ ਹੈ। ਉਸ ਤੇ ਬਹੁਤ ਸਾਰੇ ਕੁਐਸਚਨ ਪੈਦਾ ਹੁੰਦੇ ਹਨ। ਸੁਖਬੀਰ ਸਿੰਘ ਬਾਦਲ ਅਨੇਕਾਂ ਵਾਰ ਆਪਣੇ ਆਪ ਨੂੰ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕਰਦਾ ਕਿ ਮੈਂ ਤਾਂ ਬੜਾ ਕਲੀਨ ਹਾਂ, ਪਰੰਤੂ ਲੋਕ ਮੰਨਣ ਨੂੰ ਤਿਆਰ ਨਹੀਂ। ਇਸ ਵਾਰ ਜਿੰਨੇ ਵੀ ਇਲੈਕਸ਼ਨ ਹੋਏ ਹੁਣ ਤੱਕ, ਹਰ ਇਲੈਕਸ਼ਨ ਵਿੱਚ ਅਕਾਲੀ ਦਲ ਬੁਰੀ ਤਰ੍ਹਾਂ ਉਸ ਨੂੰ ਅਕਾਲੀ ਦਲ ਖੂੰਜੇ ਲੱਗਿਆ, ਹਾਰਿਆ, ਬਿਲਕੁਲ ਖਤਮ ਹੋ ਗਿਆ, ਰਿਜੈਕਟ ਕਰ ਦਿੱਤਾ ਵੋਟਰਸ ਨੇ ਅਕਾਲੀ ਦਲ ਨੂੰ। ਸੋ ਮਜੀਠੀਆ ਦਾ ਜਿਹੜਾ ਧੱਬਾ ਹੈ ਅਕਾਲੀ ਦਲ ਤੇ, ਉਹ ਵੀ ਅਕਾਲੀ ਦਲ ਵਾਸਤੇ ਬਹੁਤ ਵੱਡੀ ਮੁਸੀਬਤ ਹੈ। ਇਹ ਵੀ ਸੁਣਨ ਵਿੱਚ ਆਇਆ ਕਿ ਅਕਾਲੀ ਦਲ ਹੋ ਸਕਦਾ ਕਿ ਉਸ ਨੂੰ ਅਬੰਡਨ ਕਰਨਾ ਚਾਹੁੰਦਾ ਕਿ ਅਦਰਵਾਈਜ਼ ਅਕਾਲੀ ਦਲ ਨੂੰ ਇਸ ਦੀ ਘਬਰਾਹਟ ਹੈ, ਡਰ ਹੈ, ਪਜ਼ਲ ਹੋਇਆ ਕਿ ਆਉਣ ਵਾਲਾ ਕੋਈ ਵੀ ਇਲੈਕਸ਼ਨ ਉਹ ਜਿੱਤ ਨਹੀਂ ਸਕੇਗਾ ਜੇ ਉਸ ਨੇ ਮਜੀਠੀਆ ਨਾਲ ਉਦਾਂ ਹੀ ਸਪੋਰਟ ਕਰਨੀ ਜਾਰੀ ਰੱਖੀ ਜਾਂ ਉਸ ਦੇ ਨਾਲ ਲਿੰਕ ਜਾਰੀ ਰੱਖੀ। ਪਿਆਰੇ ਦਰਸ਼ਕੋ, ਇਸ ਤੋਂ ਬਾਅਦ ਇੱਕ ਹੋਰ ਨੈਕਸਟ ਨਿਊਜ਼ ਤੇ ਆ ਰਹੇ ਹਾਂ। ਸਾਡੀ ਜਿਹੜੀ ਪੋਲਿਟਿਕਸ ਆ, ਇਹ 'ਚ ਬੜੀ ਵੱਡੀ ਕਰਪਸ਼ਨ ਹੈ। ਲੋਕ ਕਰਪਸ਼ਨ ਕਰਦੇ ਹਨ ਤੇ ਸਾਡੀ ਸੈਂਟਰ ਗਵਰਨਮੈਂਟ ਕਰਪਟ ਬੰਦਿਆਂ ਨੂੰ ਆਪਣੀ ਪ੍ਰੋਟੈਕਸ਼ਨ ਵੀ ਦਿੰਦੀ ਹੈ, ਕਿਉਂਕਿ ਉਹ ਜਿਹੜੇ ਸਟੇਟ ਵਿੱਚ ਬੰਦੇ ਕਰਪਟ ਹੁੰਦੇ ਹਨ, ਉਹ ਸਟੇਟ ਨੂੰ ਕਮਜ਼ੋਰ ਕਰਨ ਦੀ ਖਾਤਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਰਪਟ ਬੰਦੇ ਹਨ, ਜਦੋਂ ਕੋਈ ਵੀ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਜਾਂਦਾ, ਉਹਦੀ ਸਾਰੀ ਕਰਪਸ਼ਨ ਧੋਤੀ ਜਾਂਦੀ, ਖਤਮ ਹੋ ਜਾਂਦੀ ਹੈ, ਸਾਰੇ ਸਕੈਮ ਖਤਮ ਹੋ ਜਾਂਦੇ ਹਨ। ਇੱਕ ਸਾਡੇ ਸਾਹਮਣੇ ਨਿਊਜ਼ ਲੱਗੀ ਆ, ਇਹ ਸਾਡੇ ਕੋਲ ਹੈ, ਭਾਜਪਾ ਨਾਲ ਜੁੜਨ ਤੋਂ ਕੁਝ ਘੰਟਿਆਂ ਬਾਅਦ ਹੀ ਪੰਜਾਬ ਵਿਜੀਲੈਂਸ ਵੱਲੋਂ ਰਣਜੀਤ ਸਿੰਘ ਗਿੱਲ ਦੇ ਟਿਕਾਣਿਆਂ ਤੇ ਮਾਰੀ ਛਾਪੇਮਾਰੀ। ਹੁਣ ਰਣਜੀਤ ਸਿੰਘ ਗਿੱਲ ਜਿਹੜੇ ਅਕਾਲੀ ਦਲ ਦੇ ਸਿਰਕੱਢ ਮੈਂਬਰ ਸਨ, ਐਮਐਲਏ ਵੀ ਰਹੇ ਹਨ, ਤੇ ਉਹਨਾਂ ਨੇ ਸੋਚਿਆ ਕਿ ਉਹਨਾਂ ਦੇ ਖਿਲਾਫ ਪੋਸੀਬਲ ਆ, ਮੈਂ ਨਹੀਂ ਕਹਿੰਦਾ, ਪੋਸੀਬਲ ਹੈ ਕਿ ਉਹਨਾਂ ਦੇ ਖਿਲਾਫ ਕੋਈ ਇਕਨੋਮਿਕ ਅਫੈਂਸਸ ਹੋਣੇ ਹਨ ਜਾਂ ਹੋਰ ਉਹਨਾਂ ਦੇ ਕ੍ਰਾਈਮ ਦੀ ਸਟੋਰੀ ਹੋ ਸਕਦੀ ਹੈ, ਤੇ ਉਹਨਾਂ ਨੇ ਜੰਪ ਕਰਕੇ ਕੀ ਕੀਤਾ? ਜੁਆਇਨ ਕਰ ਲਈ ਭਾਰਤੀ ਜਨਤਾ ਪਾਰਟੀ। ਇਹ ਸਾਡੇ ਦੇਸ਼ ਦਾ ਕਰੈਕਟਰ ਹੈ ਲੋਕਾਂ ਦਾ, ਇਹ ਸਾਡੇ ਦੇਸ਼ ਦਾ ਢੰਗ ਹੈ। ਜਦੋਂ ਕਿਤੇ ਇੱਕ ਪਾਰਟੀ ਕਿਸੇ ਨੂੰ ਐਕਸੈਪਟ ਨਹੀਂ ਕਰਦੀ, ਉਸ ਦਾ ਮਤਲਬ ਮੈਂ ਸਮਝਦਾ ਵੀ ਉਸ ਨੂੰ ਡੀਗ੍ਰੇਡ ਕਰਦੀ ਹੈ, ਤਾਂ ਦੂਸਰੀ ਪਾਰਟੀ ਜੁਆਇਨ ਕਰ ਲੈਂਦੇ ਹਨ, ਤੇ ਜਿਸ ਪਾਰਟੀ ਜੁਆਇਨ ਕਰਦੇ ਉਹ ਇਸ ਗੱਲ ਦੀ ਕੋਈ ਛਾਣਬੀਣ ਨਹੀਂ ਕਰਦੇ, ਆਖਰ ਇਹ ਬੰਦਾ ਸਾਡੇ ਨਵੀਂ ਪਾਰਟੀ 'ਚ ਕਿਉਂ ਆ ਰਿਹਾ ਹੈ। ਸੋ ਭਾਜਪਾ ਨਾਲ ਜੁੜਨ ਤੋਂ ਕੁਝ ਘੰਟਿਆਂ ਬਾਅਦ ਹੀ ਪੰਜਾਬ ਵਿਜੀਲੈਂਸ ਵੱਲੋਂ ਰਣਜੀਤ ਸਿੰਘ ਗਿੱਲ ਦੇ ਟਿਕਾਣੇ ਤੇ ਛਾਪੇ, ਖਬਰ ਛਪੀ ਹੈ ਚੰਡੀਗੜ੍ਹ ਤੋਂ। ਇਹ ਵੀ ਮਤਲਬ ਅਕਾਲੀ ਦਲ ਦਾ ਸਿਰਕੱਢ ਮੈਂਬਰ ਰਿਹਾ। ਤੁਸੀਂ ਇਹਦੀ ਸਟੱਡੀ ਖੁਦ ਕਰਨੀ ਹੈ ਵੀ ਕਿਸ ਤਰ੍ਹਾਂ ਸਾਰੀ ਗੱਲ ਘਟੀ ਹੈ। ਹੁਣ ਪਿਆਰੇ ਦਰਸ਼ਕੋ, ਇੱਕ ਜਬਰ ਜਨਾਹ ਨਾਲ ਸੰਬੰਧਿਤ ਹੋਰ ਸਾਡੇ ਕੋਲੇ ਬੜੀ ਅਜੀਬੋ-ਗਰੀਬ ਖਬਰ ਲੱਗੀ ਆ। ਜਬਰ ਜਨਾਹ ਦੇ ਸੰਬੰਧ ਵਿੱਚ ਪੰਜਾਬ ਭਾਰਤ ਦੇ ਮੱਥੇ ਤੇ ਬੜਾ ਵੱਡਾ ਕਲੰਕ ਹੈ। ਜਿਹੜੇ ਅਸੀਂ ਨਾਅਰੇ ਦਿੱਤੇ ਹਨ, ਬੇਟੀ ਬਚਾਓ ਬੇਟੀ ਪੜ੍ਹਾਓ, ਜਾਂ ਅਸੀਂ ਗੱਲ ਕਰਦੇ ਹਾਂ 100 ਕਾ ਮੰਦਾ ਆਖੀਐ ਜਿਤ ਜੰਮੇ ਰਜਾਣ, ਜਾਂ ਜੋ ਮੋਦੀ ਨੇ ਹੁਣ ਤੱਕ ਕਿਹਾ ਕਿ ਜਿਹੜਾ ਸਬਕਾ ਸਾਥ ਸਬਕਾ ਵਿਕਾਸ, ਐਂ ਲੱਗਦਾ ਸਾਰੇ ਇਹਨਾਂ ਸਲੋਗਨਸ ਦਾ ਮਲੀਆਮੇਟ ਹੋ ਚੁੱਕਿਆ ਹੈ। ਗੁਜਰਾਤ ਜਿਹੜੀ ਹੋਮ ਸਟੇਟ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉੱਥੋਂ ਖਬਰ ਲੱਗੀ ਅਹਿਮਦਾਬਾਦ ਤੋਂ, ਜਬਰ ਜਨਾਹ ਤੋਂ ਬਚਣ ਲਈ ਘਰ ਰਹੋ, ਗੁਜਰਾਤ ਟ੍ਰੈਫਿਕ ਪੁਲਿਸ ਦੇ ਪੋਸਟਰਾਂ ਤੇ ਵਿਵਾਦ। ਪੁਲਿਸ ਨੇ ਪੋਸਟਰ ਛਾਪੇ ਹਨ, ਗੁਜਰਾਤ ਦੀ ਪੁਲਿਸ ਨੇ, ਟ੍ਰੈਫਿਕ ਪੁਲਿਸ ਨੇ। ਉਹ ਇੱਥੋਂ ਇਦਾਂ ਲੱਗਦਾ, ਅਸੀਂ ਅੰਦਾਜ਼ਾ ਲਾ ਸਕਦੇ ਹਾਂ, ਚਾਹੇ ਨਾ ਮੰਨਣ ਨਾ ਹੋ, ਤੇ ਪੋਸਟਰ ਸਾਡੇ ਸਾਹਮਣੇ ਦਿਖਾਈ ਦੇ ਰਹੇ ਹਨ। ਇਹ ਅਹਿਮਦਾਬਾਦ ਤੋਂ ਖਬਰ ਲੱਗੀ ਆ ਕਿ ਉਹ ਕਹਿੰਦੇ ਵੀ ਕਿਤੇ ਨਾ ਕਿਤੇ ਪੁਲਿਸ ਲੋਕਾਂ ਨੂੰ, ਔਰਤਾਂ ਨੂੰ ਜਬਰ ਜਨਾਹ ਜਾਂ ਰੇਪ ਦੇ ਜਿਹੜੇ ਕ੍ਰਾਈਮ ਹੁੰਦੇ ਹਨ, ਉਹਨਾਂ ਤੇ ਬਚਾਉਣ ਵਾਸਤੇ ਉਹ ਕੰਪੀਟੈਂਟ ਨਹੀਂ ਹੈ। ਇਸ ਕਰਕੇ ਭਾਈਓ ਤੇ ਭੈਣੋ, ਉਹ ਕਹਿ ਰਿਹਾ, ਹੋਕਾ ਦਿੱਤਾ ਗਿਆ, ਜਬਰ ਜਨਾਹ ਤੋਂ ਬਚਣ ਲਈ ਘਰ ਰਹੋ, ਬਾਹਰ ਨਾ ਜਾਓ। ਇਹ ਤਾਂ ਦੇਸ਼ ਦੀ ਕਿੰਨੀ ਨਾਕਾਮੀ, ਦੇਸ਼ ਬੁਰੀ ਤਰ੍ਹਾਂ ਫੇਲ ਹੋ ਗਿਆ। ਪੁਲਿਸ ਦਾ ਸਿਸਟਮ, ਨਿਆਂ ਦਾ ਸਿਸਟਮ, ਕੋਰਟ ਦਾ ਸਿਸਟਮ ਕਿਸ ਤਰ੍ਹਾਂ ਬੁਰੀ ਤਰ੍ਹਾਂ ਫੇਲ ਹੋ ਗਿਆ, ਤੁਸੀਂ ਇਹਦਾ ਅੰਦਾਜ਼ਾ ਲਾ ਸਕਦੇ ਹੋ ਕਿ ਇਹਦੇ ਬਾਰੇ ਸਾਨੂੰ ਸਟੱਡੀ ਕਰਨ ਦੀ ਲੋੜ ਆ ਕਿ ਆਖਰ ਇਹ ਖਬਰ ਕਿਸ ਤਰ੍ਹਾਂ ਛਪੀ, ਕਿਸ ਤਰ੍ਹਾਂ ਇਹ ਸਾਡੇ ਕੋਲੇ, ਤੇ ਆਖਰ ਹਾਲਾਤ ਕੀ ਹਨ। ਅਗਰ ਗੁਜਰਾਤ ਵਿੱਚ ਵੀ ਬੁਰੀ ਹਾਲਤ ਦਾ ਜਿਹੜਾ ਹੋਮ ਸਟੇਟ ਆ ਸਾਡੇ ਦੇਸ਼ ਪ੍ਰਧਾਨ ਮੰਤਰੀ ਦੇ, ਬਾਕੀ ਸਟੇਟਾਂ ਵਿੱਚ ਕੀ ਹਾਲ ਹੋਏਗਾ, ਤੁਸੀਂ ਇਸ ਤੋਂ ਬਾਖੂਬੀ ਅੰਦਾਜ਼ਾ ਲਾ ਸਕਦੇ ਹੋ ਪਿਆਰੇ ਦਰਸ਼ਕੋ। ਤੇ ਹੁਣ ਮੈਂ ਇਸ ਤੋਂ ਬਾਅਦ ਹੋਰ ਖਬਰਾਂ ਲੈਂਦਾ, ਖਬਰਾਂ ਸਾਡੇ ਕੋਲ ਕਾਫੀ ਹਨ। ਟਾਈਮ ਦੀ ਪਾਬੰਦੀ ਦਾ ਧਿਆਨ ਵੀ ਰੱਖਾਂਗੇ। ਪਿਛਲੀ ਵਾਰ ਮੈਂ ਥੋੜ੍ਹਾ ਜਿਹਾ ਐਕਸੀਡ ਕਰ ਗਿਆ ਸੀ, ਇਸ ਵਾਰ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ 30 ਮਿੰਟਾਂ ਵਿੱਚ ਆਪਣੀ ਖਬਰਾਂ ਕੰਪਲੀਟ ਕਰਾਂ। ਤੇ ਮੇਰੇ ਕੋਲ ਹੋਰ ਖਬਰਾਂ ਵੀ ਆ ਰਹੀਆਂ ਹਨ ਸਾਡੇ ਕੋਲੇ। ਹੁਣ ਸਾਡੇ ਕੋਲ ਆ ਰਹੀ ਹੈ ਖਬਰ, ਇੱਕ ਮਹੱਤਵਪੂਰਨ ਇੰਟਰਨੈਸ਼ਨਲ ਨਿਊਜ਼ ਹੈ। ਉਹ ਹੈ ਸਾਡਾ ਜਿਹੜਾ ਟਰੰਪ ਨੇ ਜੋ ਬੇਤੁਕੇ, ਬੇਸਲੈਸ ਬਿਆਨ ਦੇ ਰਿਹਾ, ਕਦੇ ਇੰਡੀਆ ਦੇ ਖਿਲਾਫ ਦੇ ਰਿਹਾ, ਯੂਰਪ ਦੇ ਖਿਲਾਫ ਦੇ ਰਿਹਾ, ਕੁਝ ਵੀ ਚੱਲਦਾ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਿਹਾ। ਜਗਬਾਣੀ 'ਚ ਨਿਊਜ਼ ਲੱਗੀ ਹੈ, ਇਹ ਹੈਡਲਾਈਨ ਹੈ ਜਗਬਾਣੀ ਦੀ। ਟਰੰਪ ਬੋਲੇ, ਸੁਣਿਆ ਹੈ ਭਾਰਤ ਰੂਸ ਤੋਂ ਤੇਲ ਖਰੀਦਣਾ ਬੰਦ ਕਰੇਗਾ। ਭਾਰਤ ਨੇ ਕਿਹਾ ਦਾਅਵਾ ਗਲਤ। ਕਹਿੰਦੇ ਅਜਿਹਾ ਨਹੀਂ ਹੈ। ਜੇ ਟਰੰਪ ਦਾ ਸਿਰ ਫਿਰਿਆ, ਉਹ ਫਰਜ਼ ਕੀਤਾ ਰਿਡੀਕੂਲਸ ਬੰਦਾ ਹੈ, ਜਿਹਨੂੰ ਕਹਿੰਦੇ ਆ ਕਿ ਸਿਰ ਫਿਰਾ ਬੰਦਾ। ਕਦੇ ਕੋਈ ਬਿਆਨ, ਕਦੇ ਕੋਈ ਬਿਆਨ, ਕਦੇ ਕੋਈ ਬਿਆਨ, ਕਦੇ ਜਹਾਜ਼ ਭਰ ਕੇ ਇੰਡੀਆ ਦੇ ਇਮੀਗ੍ਰੈਂਟਸ ਦਾ ਉਹ ਜਹਾਜ਼ ਦੋ ਤਿੰਨ ਇੰਡੀਆ ਵਾਪਸ ਭੇਜੀ ਜਾ ਰਿਹਾ, ਫਿਰ ਉਹਨਾਂ ਨੂੰ ਜੰਗਲਾਂ 'ਚ ਛੱਡ ਦਿੰਦਾ ਇਮੀਗ੍ਰੈਂਟਸ ਨੂੰ, ਕਹਿੰਦੇ ਆਪੇ ਜਾਓ, ਜਿਵੇਂ ਵਾਪਸ ਆਏ ਸੀ ਉਸ ਤਰ੍ਹਾਂ ਵਾਪਸ ਜਾਓ। ਹੁਣ ਜਿਹੜਾ ਬਿਆਨ ਲੱਗਿਆ, ਭਾਰਤ ਨੇ ਇਸ ਤੋਂ ਬਿਲਕੁਲ ਰਿਜੈਕਟ ਕਰ ਦਿੱਤਾ। ਉਹ ਕਹਿੰਦੇ ਅਜਿਹੀ ਗੱਲ ਨਹੀਂ ਹੈ। ਬਿਆਨ ਮੈਂ ਤੁਹਾਨੂੰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਦਾ। ਟਰੰਪ ਦਾ ਬਿਆਨ ਹੈ, ਸੁਣਿਆ ਹੈ ਭਾਰਤ ਰੂਸ ਤੋਂ ਤੇਲ ਖਰੀਦਣਾ ਬੰਦ ਕਰੇਗਾ। ਭਾਰਤ ਨੇ ਕਿਹਾ ਦਾਅਵਾ ਬਿਲਕੁਲ ਗਲਤ ਹੈ। ਜਿਹੜਾ ਭਾਰਤ ਹੈ ਰੂਸ ਤੋਂ ਪੈਟਰੋਲੀਅਮ ਪ੍ਰੋਡਕਟਸ ਖਰੀਦਣਾ ਜਾਰੀ ਰੱਖੇਗਾ, ਕਿਉਂਕਿ ਪੈਟਰੋਲੀਅਮ ਪ੍ਰੋਡਕਟਸ ਇੰਡਸਟਰੀ ਲਈ, ਟ੍ਰੈਫਿਕ ਲਈ, ਗੱਡੀਆਂ ਮੋਟਰਾਂ ਲਈ ਬਹੁਤ ਹੀ ਜ਼ਰੂਰੀ ਤੱਤ ਹੈ। ਇਹਦੇ ਬਗੈਰ ਸਾਡਾ ਕੋਈ ਸਿਸਟਮ ਚੱਲ ਨਹੀਂ ਸਕਦਾ। ਪਿਆਰੇ ਦਰਸ਼ਕੋ, ਇਸ ਬਾਅਦ ਇੱਕ ਮੈਂ ਤੁਹਾਨੂੰ ਹੋਰ ਬੜੀ ਇੰਪੋਰਟੈਂਟ ਤੁਹਾਡੇ ਨਾਲ ਨਿਊਜ਼ ਸਾਂਝੀ ਕਰ ਰਿਹਾ, ਜਿਹੜੀ ਤੁਸੀਂ ਕਹੋਗੇ ਕਿ ਇਹ ਇੱਕ ਪੁਲਿਸ ਦੇ ਸਿਸਟਮ ਨਾਲ ਸੰਬੰਧਿਤ ਹੈ, ਜਿਹੜੀ ਤੁਸੀਂ ਕਹੋਗੇ ਕਿ ਇਹ ਵੀ ਕਾਫੀ ਸੁਣਨ ਨੂੰ ਅਜੀਬ ਲੱਗਦੀ ਹੈ, ਪਰ ਅੱਛੀ ਗੱਲ ਹੈ ਜੇ ਇਦਾਂ ਆਪਣਾ ਪੁਲਿਸ ਆਪਣਾ ਰਵੱਈਆ ਬਦਲ ਕੇ ਵਧੀਆ ਰਵੱਈਆ ਬਣਾ ਲਵੇ, ਲੋਕ ਇਸ ਤੋਂ ਬਹੁਤ ਜ਼ਿਆਦਾ ਖੁਸ਼ ਹੋਣਗੇ। ਅਜੇ ਤੱਕ ਤਾਂ ਇਹ ਗੱਲ ਮੰਨੀ ਜਾਂਦੀ ਹੈ ਕਿ ਪੁਲਿਸ ਦਾ ਜਿਹੜਾ ਰਵੱਈਆ ਲੋਕਾਂ ਦੇ ਨਾਲ ਜ਼ਿਆਦਾ ਮੇਲ ਨਹੀਂ ਖਾਂਦਾ। ਖੰਨੇ ਤੋਂ ਖਬਰ ਲੱਗੀ ਹੈ, ਕਾਨੂੰਨ ਵਿਵਸਥਾ ਬਣੀ ਰਹੇ, ਆਮ ਜਨਤਾ ਨਾਲ ਨਿਮਰਤਾ ਨਾਲ ਪੇਸ਼ ਆਓ। ਇਹ ਪੁਲਿਸ ਦੀ ਸਟੇਟਮੈਂਟ ਆ, ਪੁਲਿਸ ਦੇ ਮੁਖੀ ਦੀ ਸਟੇਟਮੈਂਟ ਹੋ ਸਕਦੀ ਹੈ, ਪੁਲਿਸ ਵਾਲੇ ਬੜੇ ਦਿਖਾਈ ਦਿੰਦੇ ਹਨ ਤੇ ਉਹਨਾਂ ਸੰਬੰਧਿਤ ਹੈ। ਕਾਨੂੰਨ ਵਿਵਸਥਾ ਬਣੀ ਰਹੇ, ਐਂ ਲੱਗਦਾ ਕਿ ਪੁਲਿਸ ਇਹ ਮੰਨ ਰਹੀ ਹੈ ਕਿ ਜੇ ਕਾਨੂੰਨ ਵਿਵਸਥਾ ਵਿਗੜਦੀ ਹੈ, ਇਹ 'ਚ ਕਿਤੇ ਨਾ ਕਿਤੇ ਪੁਲਿਸ ਦਾ ਵੀ ਅਜਿਹਾ ਰੋਲ ਹੈ, ਨੈਗੇਟਿਵ ਰੋਲ ਹੈ, ਜੋ ਨਹੀਂ ਹੋਣਾ ਚਾਹੀਦਾ ਹੈ। ਕਈ ਵਾਰੀ ਬਗੈਰ ਸੋਚੇ ਸਮਝੇ ਲੋਕਾਂ ਨੂੰ ਸਜ਼ਾ ਮਿਲ ਜਾਂਦੀ ਹੈ। ਟ੍ਰੈਫਿਕ ਲਾਈਟ ਚੱਲਦੀਆਂ ਨਹੀਂ ਹੁੰਦੀਆਂ ਤੇ ਲੋਕ ਜਿਹੜੇ ਟ੍ਰੈਫਿਕ ਦੀ ਉਲੰਘਣਾ ਕਰਦੇ, ਉਹਨਾਂ ਨੂੰ ਸਜ਼ਾ ਦੇ ਦਿੰਦੇ, ਚਲਾਨ ਕੱਟ ਦਿੰਦੇ। ਇਹ ਵੀ ਇੱਕ ਵਾਇਲੇਸ਼ਨ ਹੈ ਕਿ ਜਿਹੜਾ ਪੁਲਿਸ ਸਿਸਟਮ ਵਾਇਲੇਸ਼ਨ ਨਹੀਂ ਕਰਨੀ ਚਾਹੀਦੀ। ਸੋ ਪਿਆਰੇ ਦਰਸ਼ਕੋ, ਬੜੀ ਇਹ ਅੱਛੀ ਖਬਰ ਲੱਗਦੀ ਆ। ਅਸੀਂ ਚਾਹੁੰਦੇ ਕਿ ਇਸ ਤਬਦੀਲੀ ਆਵੇ। ਨਾਈਟ ਡੋਮੀਨੇਸ਼ਨ, ਡੀਐਸਪੀ ਭਾਟੀ ਨੇ ਮੁਲਾਜ਼ਮਾਂ ਨੂੰ ਦਿੱਤੀਆਂ ਜ਼ਰੂਰੀ ਹਦਾਇਤਾਂ। ਡੀਐਸਪੀ ਭਾਟੀ, ਭਾਟੀ ਲਿਖਿਆ ਖਬਰ ਇੱਥੇ, ਭਾਟੀ ਦਾ ਨਾਮ ਲਿਖਿਆ, ਉਹਨੇ ਆਮ ਦੇ ਕਰਿੰਦਿਆਂ ਨੂੰ, ਪੁਲਿਸ ਦੇ ਵਰਕਰਸ ਨੂੰ ਹਦਾਇਤਾਂ ਦਿੱਤੀਆਂ ਕਿ ਲੋਕਾਂ ਨਾਲ ਵਧੀਆ ਢੰਗ ਨਾਲ ਪੇਸ਼ ਆਈਏ, ਲੋਕਾਂ ਦੇ ਇੱਕ ਅੱਛੇ ਦੋਸਤ ਬਣੀਏ। ਫੋਰਨ ਕੰਟਰੀ ਦਾ ਕਿਹਾ ਜਾਂਦਾ ਕਿ ਪੁਲਿਸ ਲੋਕਾਂ ਦੀ ਦੋਸਤ ਹੈ, ਉਹਨਾਂ ਦੇ ਖਿਲਾਫ ਐਵੇਂ ਵਾਧੂ ਕੋਈ ਮਾਮਲੇ ਖੜ੍ਹੇ ਨਹੀਂ ਕਰਦੀ। ਜਦੋਂ ਉਹਨਾਂ ਦਾ ਕਿਸੇ ਦੀ ਮੁਸ਼ਕਲ ਆਉਂਦੀ ਹੈ ਤਾਂ ਬਕਾਇਦਾ ਰਿਪੋਰਟ ਦਰਜ ਕੀਤੀ ਜਾਂਦੀ ਹੈ। ਤੇ ਇੱਥੇ ਆਪਾਂ ਭੁੱਲ ਨਾ ਜਾਈਏ, ਕਿਸੇ ਦਾ ਕੋਈ ਕਤਲ ਹੋ ਜਾਂਦਾ, ਕਿਸੇ ਨਾਲ ਅਨਿਆਂ ਹੁੰਦਾ, ਜਦੋਂ ਤੱਕ ਲੋਕ ਧਰਨਾ ਦੇ ਮੁਜ਼ਾਹਰਾ ਨਹੀਂ ਲਾ ਦਿੰਦੇ, ਸੜਕਾਂ ਜਾਮ ਨਹੀਂ ਕਰ ਦਿੰਦੇ, ਤੇ FIR ਦਰਜ ਨਹੀਂ ਹੁੰਦੀ। ਇਹ ਸਾਡੇ ਪੁਲਿਸ ਦਾ ਸਿਸਟਮ ਤੇ ਚੱਲਦਾ ਤੇ ਜੋ ਇਹ ਸਾਡੇ ਸਾਹਮਣੇ ਅੱਜ ਦੀ ਖਬਰ ਆ ਰਹੀ ਹੈ, ਅੱਛੀ ਖਬਰ ਹੈ, ਐਪਰੀਸ਼ੀਏਬਲ ਹੈ। ਇਸ ਢੰਗ ਨਾਲ ਸਾਨੂੰ ਲੱਗਦਾ ਕਿ ਪੁਲਿਸ ਦੇ ਬਿਹੇਵੀਅਰ 'ਚ ਤਬਦੀਲੀ ਆਵੇ, ਲੋਕ ਪੱਖੀ ਜੇ ਤਬਦੀਲੀ ਆ ਜਾਵੇ ਤਾਂ ਬਹੁਤ ਅੱਛੀ ਗੱਲ ਮੰਨੀ ਜਾਵੇਗੀ। ਪਿਆਰੇ ਦਰਸ਼ਕੋ, ਇਸ ਤੋਂ ਬਾਅਦ ਮੈਂ ਕੁਝ ਹੋਰ ਖਬਰਾਂ ਲੈਂਦਾ ਹਾਂ ਜਿਹੜੀਆਂ ਮਹੱਤਵਪੂਰਨ ਹਨ ਤੇ ਮੈਂ ਸਮਝਦਾ ਵੀ ਇੱਕ ਸਾਡੇ ਕੋਲ ਖਬਰ ਆ ਰਹੀ ਸੀ ਕੁਝ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਹਾਂ, ਇੱਕ ਆ ਰਿਹਾ ਸਾਡੇ ਕੋਲੇ, ਪੰਜਾਬ ਦਾ ਖਬਰ ਛਪੀ ਹੈ ਸਾਡੇ ਕੋਲੇ। ਪੰਜਾਬ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਤੇ ਨਜ਼ਰ ਰੱਖਣ ਲਈ ਪੰਦਰਵਾੜਾ ਵਿਸ਼ੇਸ਼ ਮੁਹਿੰਮ ਸ਼ੁਰੂ। 15 ਦਿਨ ਮਨਾਏ ਜਾਣਗੇ। ਕਾਹਦੀ ਖਾਤਰ? ਸਮਾਜ ਵਿਰੋਧੀ ਅਨਸਰਾਂ ਨੂੰ ਖੂੰਜੇ ਲਾਉਣਾ, ਉਹਨਾਂ ਨੂੰ ਸਜ਼ਾ ਦੇਣੀ, ਉਹਨਾਂ ਨੂੰ ਨੱਪਣਾ। ਇਹ ਅਰਪਿਤ ਸ਼ੁਕਲਾ ਹਨ ਪੰਜਾਬ ਦੇ ਪੁਲਿਸ ਦੇ ਅਧਿਕਾਰੀ, ਉਹਨਾਂ ਵੱਲੋਂ ਖਬਰ ਛਪੀ ਹੈ। ਦੇਖਿਆ ਜਾਏਗਾ ਕਿ ਕਿਸ ਤਰ੍ਹਾਂ ਹੋਏਗਾ ਇਹ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਪੰਜਾਬ ਨੂੰ ਚਾਹੀਦਾ ਕਿ ਜਿਹੜੇ ਸਾਡੇ ਸਮਾਜ ਦੇ ਵਿਰੋਧੀ ਅਨਸਰ, ਉਹਨਾਂ ਨੂੰ ਬਿਲਕੁਲ ਡਟ ਕੇ ਲਵੇ, ਉਹਨਾਂ ਨੂੰ ਸਜ਼ਾ ਦੇਵੇ। ਪਰੰਤੂ ਦੁੱਖ ਦੀ ਗੱਲ ਆ ਕਿ ਜਿਹੜੇ ਕ੍ਰਾਈਮ ਕਰਦੇ ਆ, ਉਹਨੂੰ ਬਚ ਕੇ ਨਿਕਲ ਜਾਂਦੇ ਆ ਤੇ ਜਿਹੜੇ ਬਿਲਕੁਲ ਇਨੋਸੈਂਟ ਹਨ ਵਿਚਾਰੇ, ਉਹ ਸੋਚਦੇ ਰਹਿ ਜਾਂਦੇ ਹਨ, ਅਸੀਂ ਦੱਸੋ ਕੀ ਕਰੀਏ, ਵੀ ਸਾਡਾ ਕੀ ਕਸੂਰ ਆ, ਸਾਨੂੰ ਸਜ਼ਾ ਕਿਉਂ ਮਿਲੀ ਆ। ਮੈਂ ਗਲਤ ਨਹੀਂ ਕਹਿ ਰਿਹਾ, ਜਿਹੜੀ ਸਾਡੀ ਅਗਲੀ ਨਿਊਜ਼ ਮੈਂ ਸ਼ੇਅਰ ਕਰ ਰਿਹਾ, ਬਿਲਕੁਲ ਇਸੇ ਹੀ ਹੈਡਿੰਗ ਨਾਲ ਸੰਬੰਧਿਤ ਹੈ। ਪਤੀ ਦੀ ਮੌਤ ਤੇ 33 ਸਾਲਾਂ ਭੁਗਤਿਆ ਸੰਤਾਪ ਤੇ ਪੀੜਾਂ ਦਾ ਮੁੱਲ ਕੋਈ ਨਹੀਂ ਤਾਰ ਸਕਦਾ। ਪਿਆਰੇ ਦਰਸ਼ਕੋ, 1979 ਤੋਂ ਲੈ ਕੇ 79, 80, 90, 93, 95, 97, 98, ਜਿਹੜਾ ਪਿਛਲੇ ਸਦੀ ਦੀ ਗੱਲ ਕਰਦਾ ਮੈਂ, ਉਹਦੇ ਵਿੱਚ ਪੰਜਾਬ 'ਚ ਬਹੁਤ ਵੱਡੇ ਪੱਧਰ ਤੇ ਅੱਤਵਾਦ ਫੈਲਿਆ, ਮਿਲੀਟੈਂਸੀ ਫੈਲੀ, ਟੈਰਰਿਸਟਸ ਨੇ ਪੰਜਾਬ ਨੂੰ ਤਾਰ-ਤਾਰ ਕਰਕੇ ਖਤਮ ਕਰ ਦਿੱਤਾ, ਲੋਕਾਂ ਨੂੰ ਭੁੰਨ ਦਿੱਤਾ, ਬਹੁਤ ਸਾਰੇ ਨਿਹੱਥੇ ਲੋਕ ਮਾਰੇ ਗਏ। ਤੇ ਇਹ 'ਚ ਕਿਹਾ ਗਿਆ ਕਿ ਇਹ ਖਾਲਸਤਾਨੀ ਮੂਵਮੈਂਟ ਹੈ, ਇਹ ਸਿੱਖਾਂ ਦੇ ਸੰਬੰਧਿਤ ਮੂਵਮੈਂਟ ਹੈ, ਬੜੀ ਮੂਵਮੈਂਟ ਚੱਲੀਆਂ ਤੇ ਜਿਹੜਾ ਸਾਡਾ ਗੋਲਡਨ ਟੈਂਪਲ ਹੈ, ਇੱਥੋਂ ਬਹੁਤ ਸਾਰੇ ਫਰਮਾਨ ਜਾਰੀ ਕੀਤੇ ਗਏ।
ਹੁਣ ਉਸੇ ਨਾਲ ਸੰਬੰਧਿਤ ਖਬਰ ਛਪ ਰਹੀ ਹੈ ਸਾਡੇ ਕੋਲੇ। ਪਤੀ ਦੀ ਮੌਤ ਤੇ 33 ਸਾਲਾਂ ਭੁਗਤਿਆ ਸੰਤਾਪ ਤੇ ਪੀੜਾਂ ਦਾ ਮੁੱਲ ਕੋਈ ਨਹੀਂ ਤਾਰ ਸਕਦਾ। ਕੀ ਹੋਇਆ ਕਿ ਝੂਠੇ ਮੁਕਾਬਲੇ ਹੋਏ ਨੇ, ਫਾਲਸ ਐਨਕਾਊਂਟਰ। ਜਿਸ ਤਰ੍ਹਾਂ ਅੱਜ ਕੱਲ੍ਹ ਵੀ ਖਬਰਾਂ ਛਪ ਰਹੀਆਂ ਪੰਜਾਬ ਵਿੱਚ ਕਿ ਫਾਲਸ ਐਨਕਾਊਂਟਰ ਪੁਲਿਸ ਕਰਦੀ ਹੈ, ਮੈਂ ਨਹੀਂ ਕਹਿੰਦਾ, ਖਬਰਾਂ ਕਹਿ ਰਹੀਆਂ ਹਨ। ਮਾਮਲਾ 1983 ਦੇ ਫਰਜ਼ੀ ਮੁਕਾਬਲੇ ਵਿੱਚ ਸਾਬਕਾ ਐਸਐਸਪੀ ਸਮੇਤ ਪੰਜ ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਕਰਾਰ ਦੇਣ ਦਾ ਹੈ। 1993 ਵਿੱਚ ਕੁਝ ਲੋਕ, ਬਿਲਕੁਲ ਵਧੀਆ ਲੋਕ, ਵਧੀਆ ਵਿਅਕਤੀ, ਵਧੀਆ ਨਾਗਰਿਕ ਸਾਡੇ ਦੇਸ਼ ਦੇ, ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ। ਮਾਰਿਆ ਕਿਸ ਨੇ? ਪੁਲਿਸ ਨੇ। ਖਬਰ ਕਹਿ ਰਹੀ ਹੈ ਅੱਜ ਦੀ, ਹਰੀਕੇ ਪੱਤਣ ਤੋਂ ਛਪੀ ਇਹ ਖਬਰ ਹੈ ਔਰ ਅਜੀਤ ਵਿੱਚ ਲੱਗੀ ਹੈ। ਤੇ ਇਸ ਵਿੱਚ ਅੱਜ ਉਹਨਾਂ ਨੂੰ ਉਹ ਕਹਿੰਦੇ ਸਾਨੂੰ ਹੁਣ ਸਕੂਨ ਮਿਲਿਆ, ਘਰ ਦੇ ਕਹਿੰਦੇ, ਫੈਮਿਲੀ ਮੈਂਬਰ ਕਹਿੰਦੇ ਆ, ਕਿਉਂਕਿ ਅਦਾਲਤ ਨੇ ਉਹ ਬੰਦੇ ਜਿਨ੍ਹਾਂ ਨੇ ਕਾਨੂੰਨ ਵਿਵਸਥਾ ਦੀ ਰਾਖੀ ਕਰਨੀ ਹੈ, ਲੋਕਾਂ ਦੀ ਸੁਰੱਖਿਆ ਕਰਨੀ ਹੈ, ਲੋਕਾਂ ਦੇ ਮਿੱਤਰ ਬਣਨਾ ਮੁਸ਼ਕਲ ਦੇ ਵਿੱਚ, ਉਹਨਾਂ ਨੇ ਹੀ ਫਰਜ਼ੀ ਮੁਕਾਬਲੇ ਕਰਕੇ ਇਹਨਾਂ ਇਨੋਸੈਂਟ ਬੰਦੇ ਨੂੰ ਮਾਰ ਮੁਕਾਇਆ ਸੀ। ਤੇ ਇਹਨਾਂ ਵਿੱਚ ਕਿਹੜੇ-ਕਿਹੜੇ ਦੋਸ਼ੀ ਕਰਾਰ ਦਿੱਤੇ ਗਏ ਹੈ, ਮੈਂ ਤੁਹਾਨੂੰ ਸ਼ੇਅਰ ਕਰਦਾ ਗੱਲ। ਫਰਜ਼ੀ ਮੁਕਾਬਲਾ ਕੀਤਾ ਗਿਆ, ਫਾਲਸ ਐਨਕਾਊਂਟਰ ਕੀਤੀ ਗਈ। ਸਾਬਕਾ ਐਸਐਸਪੀ, ਇੱਥੇ ਨਾਂ ਵੀ ਆਏਗਾ ਅੱਗੇ, ਤੁਸੀਂ ਜ਼ਰੂਰ ਪੜ੍ਹਨ ਦੀ ਕੋਸ਼ਿਸ਼ ਕਰਨੀ। ਸਾਬਕਾ ਐਸਐਸਪੀ ਸਮੇਤ ਪੰਜ ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਕਿ ਉਹਨਾਂ ਨੇ ਬਹੁਤ ਵੱਡਾ ਘਿਨਾਉਣਾ ਅਪਰਾਧ ਕੀਤਾ ਹੈ। ਦੇਸ਼ ਦੇ ਬਹੁਤ ਅੱਛੇ ਅਣਮੁੱਲੇ ਹੀਰੇ, ਕਿਸੇ ਫੈਮਿਲੀ ਦੇ ਬਹੁਤ ਹੀ ਜ਼ਰੂਰੀ ਮੈਂਬਰ, ਜਿਸ ਤਰ੍ਹਾਂ ਇੱਥੇ ਫੈਮਿਲੀ ਦਿਖਾਈ ਦਿੱਤੀ ਹੈ, ਸ਼ਿੰਦਰ ਕੌਰ ਦੇ ਪਰਿਵਾਰਕ ਮੈਂਬਰ ਆਪਣੇ ਦੁੱਖ ਭਰੀ ਦਾਸਤਾਨ ਸੁਣਾਉਂਦੇ ਹੋਏ ਉਹ ਕਹਿੰਦੇ ਕਿੰਨਾ ਦੁੱਖਾਂ ਦਾ ਪਹਾੜ ਡਿੱਗ ਪਿਆ ਕਿ ਉਹਨਾਂ ਦੇ ਘਰ ਦਾ ਮੈਂਬਰ ਪੁਲਿਸ ਨੇ ਮਾਰ ਮੁਕਾਇਆ। ਸੋ ਪਿਆਰੇ ਦਰਸ਼ਕੋ, ਬੜੀ ਇਸ ਟਾਈਪ ਦੇ ਖਤਰਨਾਕ ਘਟਨਾਵਾਂ ਘਟਦੀਆਂ ਜਾਂ ਨਹੀਂ ਘਟਣਾ ਚਾਹੀਦੀਆਂ। ਸੋ ਇਹ ਖਬਰ ਵੀ ਸਾਡੇ ਲਈ ਬੜੀ ਮਹੱਤਵਪੂਰਨ ਹੈ। ਇਹ ਤੋਂ ਪਤਾ ਲੱਗਦਾ ਸਾਡੇ ਦੇਸ਼ ਦਾ ਢਾਂਚਾ ਦਿਨੋਂ ਦਿਨ ਵਿਗੜਦਾ ਜਾ ਰਿਹਾ ਹੈ। ਪਿਆਰੇ ਦਰਸ਼ਕੋ, ਮੈਂ ਕੁਝ ਹੋਰ ਖਬਰਾਂ ਲੈਂਦਾ ਹਾਂ ਤੇ ਮੈਂ ਟਾਈਮ ਦੀ ਪਾਬੰਦੀ ਦਾ ਵੀ ਧਿਆਨ ਰੱਖਣ ਦੀ ਕੋਸ਼ਿਸ਼ ਕਰੂੰਗਾ। ਅੱਜ ਹੈ 3 ਅਗਸਤ ਤੇ ਤੁਹਾਨੂੰ ਯਾਦ ਹੋਣਾ ਤੇ ਸਾਡੇ ਕੋਲੇ ਜਿਹੜਾ ਸੈਕੰਡ ਵਰਲਡ ਵਾਰ, ਪਹਿਲੀ ਵਰਲਡ ਵਾਰ ਹੋਈ ਸੀ, ਫਸਟ ਵਰਲਡ ਵਾਰ ਹੋਈ ਸੀ 1913 ਤੋਂ ਲੈ ਕੇ 17 ਤੱਕ। ਸੈਕੰਡ ਵਰਲਡ ਵਾਰ ਹੋਈ ਸੀ 1939 ਤੋਂ ਲੈ ਕੇ 1945 ਤੱਕ। ਸੈਕੰਡ ਵਰਲਡ ਵਾਰ ਨੇ ਜੋ ਤਸ਼ੱਦਦ ਕੀਤਾ, ਜੋ ਤਬਾਹੀ ਕੀਤੀ ਧਰਤੀ ਤੇ, ਬਲੱਡਸ਼ੈਡ ਕੀਤਾ, ਉਹਦਾ ਮੁੱਲ ਅਸੀਂ ਅੱਜ ਤੱਕ ਨਹੀਂ ਮੋੜ ਸਕੇ। ਉਸ ਨੂੰ ਅਸੀਂ ਦੁਬਾਰਾ ਰੀਸਟੋਰ ਨਹੀਂ ਕਰ ਸਕਾਂਗੇ, ਜੋ ਬਲੱਡਸ਼ੈਡ ਹੋਇਆ, ਲੋਕਾਂ ਦੀ ਤਬਾਹੀ ਹੋਈ। ਇਹ ਖਬਰ ਮੇਰੇ ਕੋਲ ਆ ਰਹੀ ਆ 6 ਅਗਸਤ ਨਾਲ ਸੰਬੰਧਿਤ ਆ, 6 ਅਗਸਤ 1945 ਦਾ ਦਿਨ, ਜਦੋਂ ਜਾਪਾਨ ਦੇ ਦੋ ਬਹੁਤ ਅੱਛੇ ਸ਼ਹਿਰ ਨਾਗਾਸਾਕੀ ਤੇ ਹੀਰੋਸ਼ੀਮਾ, ਉਸ ਤੇ ਐਟਮ ਬੰਬਾਂ ਦੀ ਵਰਸ਼ਾ ਕੀਤੀ ਗਈ। ਕਿਸ ਨੇ ਕੀਤੀ? ਉਸ ਨੇ ਕੀਤੀ ਜਿਹਨੂੰ ਤੁਸੀਂ ਸੁਪਰ ਕਾਪ ਕਹਿੰਦੇ ਹੋ। USA ਨੇ ਕੀਤੀ। USA ਨੇ ਐਟਮ ਬੰਬ ਬਣਾਏ ਤੇ ਸੈਕੰਡ ਵਰਲਡ ਵਾਰ ਵਿੱਚ ਜਾ ਕੇ ਜਾਪਾਨ ਦੇ ਉੱਪਰ ਉਹਦੀ ਵਰਸ਼ਾ ਕਰ ਦਿੱਤੀ। ਬਿਲਕੁਲ ਐਂ ਮਾਰੇ, ਜਹਾਜ਼ਾਂ ਰਾਹੀਂ ਥੱਲੇ ਮਾਰੇ, ਆਬਾਦੀ ਤੇ ਲੋਕ ਖਤਮ ਹੋ ਗਏ ਉੱਥੇ, ਮਾਰ ਮੁੱਕੇ ਉੱਥੇ, ਤਬਾਹੀ ਹੋ ਗਈ, ਮੌਤਾਂ ਹੋ ਗਈਆਂ, ਬਲੱਡਸ਼ੈਡ ਹੋਇਆ। ਤੇ ਜੋ ਤਬਾਹੀ ਹੋਈ, ਉਹ ਧਰਤੀ ਦੀ ਤਬਾਹੀ ਹੋਈ, ਉਹ ਅੱਜ ਤੱਕ ਧਰਤੀ ਅੱਜ ਤੱਕ ਵੀ ਬੰਜਰ ਹੈ, ਉੱਥੇ ਕੋਈ ਵੀ ਪੈਦਾ ਨਹੀਂ ਹੁੰਦਾ, ਲੱਖਾਂ ਲੋਕ ਮਾਰੇ ਗਏ ਉੱਥੇ, ਠੀਕ ਹੈ। ਜਦੋਂ ਲੋਕ ਐਟਮ ਬੰਬ ਦੇ ਤਾਪ ਨਾਲ ਭਾਫ ਬਣ ਗਏ, ਇਹ ਖਬਰ ਛਪੀ ਹੈ, ਵਿਸ਼ਲੇਸ਼ਣ ਛਪਿਆ, ਬਹੁਤ ਅੱਛਾ, ਤੁਸੀਂ ਵੀ ਇਹਦੀ ਸਟੱਡੀ ਕਰਨ ਦੀ ਕੋਸ਼ਿਸ਼ ਕਰਿਓ। ਅਜੀਤ ਵਿੱਚ ਛਪਿਆ ਹੈ। ਹੀਰੋਸ਼ੀਮਾ ਦਾ ਸ਼ਾਂਤੀ ਮੈਮੋਰੀਅਲ ਪਾਰਕ ਦਿਖਾਇਆ ਹੈ, ਨਾਗਾਸਾਕੀ ਦੀ ਗੱਲ ਕੀਤੀ ਗਈ ਹੈ। ਜਦੋਂ ਲੋਕ ਐਟਮ ਬੰਬ ਦੀ ਤਾਪ ਨਾਲ ਇੰਨੀ ਜ਼ਿਆਦਾ ਹੀਟ ਪੈਦਾ ਹੋਈ ਕਿ ਜਿਹੜੀ ਉੱਥੋਂ ਦੀ ਜਨਤਾ ਸੀ, ਲੋਕ ਵਾਸੀ ਸਨ ਹੀਰੋਸ਼ੀਮਾ ਤੇ ਨਾਗਾਸਾਕੀ ਦੇ, ਭਾਫ ਤੇ ਸਟੀਮ ਵਿੱਚ ਬਦਲ ਗਏ। ਪਿਆਰੇ ਦਰਸ਼ਕੋ, ਤੁਸੀਂ ਅੰਦਾਜ਼ਾ ਲਾ ਲਓ ਕਿੰਨਾ ਦਰਦਨਾਕ ਸੀਨ ਹੋਏਗਾ, ਕਿੰਨੇ ਲੋਕ ਮਾਰੇ ਗਏ ਹੋਣਗੇ ਜਿਹੜੇ ਮੁੜ ਕੇ ਜੀਵਤ ਨਹੀਂ ਕੀਤੇ ਜਾ ਸਕੇ। ਧਰਤੀ ਵੀ ਇੰਨੀ ਬੰਜਰ ਹੋ ਗਈ, ਉੱਥੇ ਕੋਈ ਲੱਗਦਾ ਸ਼ਹਿਰ ਵੀ ਦੁਬਾਰਾ ਨਹੀਂ ਵਸਾਇਆ ਜਾ ਸਕਿਆ। ਸੋ ਇਹ ਕਾਰਾ ਕਿਸ ਨੇ ਕੀਤਾ? ਕ੍ਰਾਈਮ ਕਿਸ ਨੇ ਕੀਤਾ? ਘਿਨਾਉਣਾ ਕ੍ਰਾਈਮ ਕਿਸ ਨੇ ਕੀਤਾ? USA ਨੇ ਕੀਤਾ, ਜਿਸ ਦੀ ਤਾਰੀਫ ਕਰਦੇ ਹਾਂ ਅਸੀਂ ਕਿ ਬੜਾ ਵੱਡਾ ਇੰਪੋਰਟੈਂਟ ਕੰਟਰੀ ਹੈ ਜੀ। USA ਇੱਕ ਅਜਿਹਾ ਕੰਟਰੀ ਹੈ ਜਿੱਥੇ ਸਭ ਤੋਂ ਜ਼ਿਆਦਾ ਮਿਲੀਟੈਂਟ ਐਕਟੀਵਿਟੀਜ਼ ਹੁੰਦੀਆਂ। USA ਨੇ ਕੋਈ ਦੇਸ਼ ਛੱਡਿਆ ਨਹੀਂ ਸਾਡੇ ਸੰਸਾਰ ਦਾ ਜਿੱਥੇ ਅਟੈਕ ਨਾ ਕੀਤਾ। ਅੰਨ੍ਹੇਵਾਹ ਅਟੈਕ ਕਰ ਰਿਹਾ, ਦੂਜੇ ਲੋਕਾਂ ਨੂੰ ਉਕਸਾ ਵੀ ਰਿਹਾ ਕਿ ਜੰਗ ਕਰੋ। ਯੂਕਰੇਨ, ਇਜ਼ਰਾਈਲ ਦੀ ਖਬਰਾਂ ਤੁਸੀਂ ਭੁੱਲ ਨਾ ਜਾਇਓ, ਠੀਕ ਆ। ਅਫਗਾਨਿਸਤਾਨ ਤਬਾਹ ਕੀਤਾ ਹੈ, ਇਰਾਕ ਤਬਾਹ ਕੀਤਾ ਹੈ। ਤੇ ਸੋ ਮੈਂ ਸਮਝਦਾ ਸਾਨੂੰ ਸੋਚਣਾ ਚਾਹੀਦਾ ਕਿ USA ਸਭ ਤੋਂ ਜ਼ਿਆਦਾ ਕਰਪਟ, ਸਭ ਤੋਂ ਜ਼ਿਆਦਾ ਟੈਰਰਿਸਟ, ਸਭ ਤੋਂ ਜ਼ਿਆਦਾ ਅੱਤਵਾਦੀ ਦੇਸ਼ਾਂ ਵਿੱਚ ਉਹਦੇ ਟੈਰਰਿਸਟ ਸੂਚੀ ਵਿੱਚ ਇੱਕ ਨੰਬਰ ਤੇ ਆ ਰਿਹਾ। ਸਭ ਤੋਂ ਜ਼ਿਆਦਾ ਨਸ਼ਾ ਵੀ ਇੱਥੇ ਵਿਕਦਾ, ਸਭ ਤੋਂ ਜ਼ਿਆਦਾ ਬਲੱਡਸ਼ੈਡ ਵੀ ਇੱਥੇ, ਸਭ ਤੋਂ ਜ਼ਿਆਦਾ ਕ੍ਰਾਈਮ ਵੀ ਇੱਥੇ ਹੁੰਦੇ ਆ। ਸੋ ਇਹ ਸਾਨੂੰ ਬੜੀ ਦਰਦਨਾਕ ਖਬਰ ਦਾ ਸਾਹਮਣਾ ਕਰਨਾ ਪੈ ਰਿਹਾ। 1945 ਦੀ ਗੱਲ ਹੈ, ਅਸੀਂ 1925 'ਚ ਬੈਠੇ ਹਾਂ, ਇਹ 35 ਵਿੱਚ ਤੇ 45, 80 ਸਾਲ ਪਹਿਲਾਂ ਦੀ ਗੱਲ ਕਰ ਰਹੇ ਹਾਂ। 80 ਸਾਲ ਪਹਿਲਾਂ ਘਟਨਾ ਘਟੀ, ਸੈਕੰਡ ਵਰਲਡ ਵਾਰ ਦੀ ਗੱਲ ਹੈ, ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ। ਬੜੀ ਦਰਦਨਾਕ ਖਬਰ ਹੈ। ਪਿਆਰੇ ਦਰਸ਼ਕੋ, ਖਬਰਾਂ ਤਾਂ ਹੋਰ ਵੀ ਬਹੁਤ ਜ਼ਿਆਦਾ ਹੈ, ਮੈਂ ਚਾਹਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂ, ਤੁਹਾਡੇ ਨਾਲ ਸ਼ੇਅਰ ਕਰਾਂ, ਪਰੰਤੂ ਸਾਡੇ ਕੋਲ ਟਾਈਮ ਦੀ ਸੀਮਾ ਹੁੰਦੀ, ਉਸ ਵਿੱਚ ਟਾਈਮ ਦੀ ਸੀਮਾ ਵਿੱਚ ਰਹਿਣਾ ਪੈਂਦਾ। ਤੇ ਮੈਂ ਆਪ ਜੀ ਨੂੰ ਬੇਨਤੀ ਕਰੂੰਗਾ, ਇੱਥੇ ਮੈਂ ਖਬਰਾਂ ਦਾ ਜਿਹੜਾ ਵਿਸ਼ਲੇਸ਼ਣ ਜਾਂ ਐਨਾਲਿਸਿਸ ਕਲੋਜ਼ ਕਰਾਂਗਾ ਤੇ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ, ਖਬਰਾਂ ਹੁਣ ਜਾਣਗੀਆਂ ਹੈ YouTube ਤੇ, ਤੁਸੀਂ ਆਪਣਾ ਕਮੈਂਟਸ ਦੇਣੇ ਹਨ ਤਾਂ ਕਿ ਇਸ ਵਿਸ਼ਲੇਸ਼ਣ ਨੂੰ ਹੋਰ ਬਿਹਤਰ ਬਣਾਇਆ ਜਾ ਸਕੇ। ਸੋ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਹਾਂ, ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ, welcome ਕਰਦਾ। ਅੱਜ ਹੈ ਸੰਡੇ ਤੇ ਅੱਜ ਹੈ 3 ਅਗਸਤ 2025। ਤੇ ਪਿਆਰੇ ਦਰਸ਼ਕ, ਅਗਸਤ 2025 ਦਾ ਇਹ ਸਾਡਾ ਫਸਟ ਪ੍ਰੋਗਰਾਮ ਹੈ ਤੇ ਮੈਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਸੁਰਖੀਆਂ ਪ੍ਰੋਗਰਾਮ, ਜਿਸ ਨੂੰ ਅਸੀਂ ਕਹਿੰਦੇ ਹਾਂ ਨਿਊਜ਼ ਐਨਾਲਿਸਿਸ ਇੰਗਲਿਸ਼ ਵਿੱਚ। ਤੇ ਜਦੋਂ ਅਸੀਂ ਸੁਰਖੀਆਂ ਪ੍ਰੋਗਰਾਮ ਪੇਸ਼ ਕਰਦੇ ਹਾਂ ਜਾਂ ਨਿਊਜ਼ ਐਨਾਲਿਸਿਸ ਪੇਸ਼ ਕਰਦੇ ਹਾਂ, ਤਾਂ ਅਸੀਂ ਆਪਣੇ ਸਟੂਡੀਓ ਵਿੱਚ ਸਿਲੈਕਟਡ ਨਿਊਜ਼ਪੇਪਰ ਇਕੱਤਰ ਕਰਦੇ ਹਾਂ, ਜਿਸ ਤਰ੍ਹਾਂ ਅੱਜ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ। ਅਜੀਤ ਨਿਊਜ਼ਪੇਪਰ ਹੈ, ਜਗਬਾਣੀ ਹੈ, ਪੰਜਾਬੀ ਟ੍ਰਿਬਿਊਨ ਹੈ, ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ ਤੇ ਇਸ ਤੋਂ ਇਲਾਵਾ ਕੁਝ ਹੋਰ ਨਿਊਜ਼ਪੇਪਰ ਹਨ ਜਿਹੜੇ ਅੱਜ ਅਸੀਂ ਇੱਥੇ ਅਰੇਂਜ ਕੀਤੇ ਹਨ ਆਪਣੇ ਸਟੂਡੀਓ ਵਿੱਚ। ਤੇ ਜਦੋਂ ਅਸੀਂ ਨਿਊਜ਼ ਐਨਾਲਿਸਿਸ ਕਰਦੇ ਹਾਂ ਜਾਂ ਸੁਰਖੀਆਂ ਪ੍ਰੋਗਰਾਮ ਪੇਸ਼ ਕਰਦੇ ਹਾਂ, ਸਿਲੈਕਟਡ ਨਿਊਜ਼ਪੇਪਰ ਦੀਆਂ ਸਿਲੈਕਟਡ ਹੈਡਲਾਈਨਸ ਦਾ ਵਿਸ਼ਲੇਸ਼ਣ ਕੀਤਾ ਜਾਂਦਾ, ਐਨਾਲਿਸਿਸ।